ਬਾਰਾਂ ਸਾਲ ਹੋ ਗਏ ਨੇ ਮੈਨੂੰ ਗੱਲ ਸਮਝਾਉਂਦਿਆਂ, ਬਾਰਾਂ ਸਾਲ ਮੈਨੂੰ ਹੋ ਗਏ ਨੇ ਇਹ ਦੱਸਦਿਆਂ ਕਿ ਮੈਂ ਸੱਚੀ ਆ, ਮੈਂ ਆਪਣੀ ਇੱਜ਼ਤ ਲਈ ਲੜ ਰਹੀ ਆ। ਇਹਨੇ ਮੇਰੇ ਨਾਲ ਗਲਤ ਕੀਤਾ ਸੀ, ਇਹਨੇ ਔਰ ਇਹਦੇ ਸਾਥੀਆਂ ਨੇ ਮੈਨੂੰ ਗੱਡੀ 'ਚ ਬਿਠਾ ਕੇ ਖੜਨ ਦੀ ਵੀ ਕੋਸ਼ਿਸ਼ ਕੀਤੀ, ਮੇਰੇ ਨਾਲ ਅਸ਼ਲੀਲਤਾ ਕੀਤੀ ਆ ਕਿ ਕਿੱਦਾਂ ਬਿਆਨ ਕਰਾਂ ਉਹਨਾਂ ਲੋਕਾਂ ਨੂੰ, ਕਿੱਦਾਂ ਦੱਸਾਂ ਕਿ ਮੇਰੇ ਨਾਲ ਕੀ ਹੋਇਆ ਹੈ। ਜਦੋਂ ਵੀ ਮੈਂ ਤਰੀਕ ਤੇ ਆਉਣਾ, ਉਦੋਂ ਰਾਸਤੇ ਦੇ ਵਿੱਚ ਇੱਥੇ ਤਰਨ ਤਾਰਨ ਫਾਟਕ ਆ, ਮੈਨੂੰ ਇਹਨਾਂ ਨੇ ਪਹਿਲਾਂ ਹੀ ਕਾਲ ਕਰ ਦੇਣੀ ਕਿ ਤੇਰੀ ਚਿੱਟੀ ਗੱਡੀ ਆ, ਆ ਨੰਬਰ ਹੈ ਤੇ ਤੂੰ ਉਹ ਜਾ ਰਹੀ ਹੈ। ਤੇ ਉਸੇ ਵਕਤ ਹੀ ਅਸੀਂ ਵਕੀਲ ਸਾਹਿਬ ਨੂੰ ਕਰਨਾ ਫੋਨ, ਸਾਰਾ ਪਿੱਛੇ ਗੱਡੀ ਲੱਗੀ ਹੋਈ, ਇੰਨਾ ਹਰਾਸਮੈਂਟ ਇਹਨਾਂ ਵੱਲੋਂ ਕਰਨਾ ਸ਼ੁਰੂ ਕਰ ਦਿੰਦੇ ਸੀ ਕਿ ਮੈਨੂੰ ਅਸ਼ਲੀਲ ਗਾਲਾਂ ਤੋਂ ਵੱਲ ਸਿਵਾ ਨਹੀਂ ਸੀ ਬੋਲਦੇ। ਮੇਰੀ ਜਾਤੀ ਨੂੰ ਟਾਰਗੇਟ ਕਦੇ ਵੀ ਇਹ ਭੁੱਲੇ ਨਹੀਂ ਕਰਨਾ। ਮੈਨੂੰ ਹਮੇਸ਼ਾ ਹੀ ਇਹਨਾਂ ਯਾਦ ਕਰਾਇਆ ਕਿ ਮੈਂ ਇੱਕ ਛੋਟੀ ਜਾਤੀ ਚੋਂ ਵਾਂ। ਐਮ ਐਲ ਏ ਜਦੋਂ ਨਹੀਂ ਸੀ ਨਾ, ਜਦੋਂ ਟੈਕਸੀ ਡਰਾਈਵਰ ਸੀ, ਉਦੋਂ ਤੇ ਇਹਨੇ ਸਾਡੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਬਹੁਤ ਹਰਾਸਮੈਂਟ ਸਾਨੂੰ ਕੀਤਾ, ਕਿਉਂਕਿ ਪੁਲਿਸ ਵੀ ਇਨਵੋਲਵ ਸੀ ਨਾ ਇਹਦੇ ਵਿੱਚ।
ਜੀ।
ਮੇਰੀ ਸਿਕਿਉਰਿਟੀ ਵਾਪਸ ਲੈ ਲਈ ਸੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਨਾ, ਉਦੋਂ ਹੀ ਮੇਰੀ ਸਾਰੀ ਸਿਕਿਉਰਿਟੀ ਜਿਹੜੀ ਵਾਪਸ ਲੈ ਲਈ ਸੀ।
ਹੂੰ
ਇੱਕ ਗਨਮੈਨ ਅੰਮ੍ਰਿਤਸਰ ਪੁਲਿਸ ਵੱਲੋਂ ਦਿੱਤਾ ਹੋਇਆ ਸੀ ਤੇ ਉਹ ਵੀ ਇਹਨਾਂ ਨੇ ਵਾਪਸ ਲੈ ਲਿਆ। ਇਹਨਾਂ ਮੇਰਾ ਕਾਫੀ ਰੌਲਾ ਵੀ ਪਾਇਆ ਵੀ ਅਸੀਂ ਇਹਨੂੰ ਇੱਕ ਕਰੋੜ ਦੇ ਤਾ, ਦੋ ਕਰੋੜ ਦੇ ਤਾ, ਦਸ ਕਰੋੜ ਦੇ ਤੇ ਤੇ ਅਸੀਂ ਉਹਨੂੰ ਖਰੀਦ ਲਿਆ ਹੈ, ਸਾਡਾ ਰਾਜ਼ੀਨਾਮਾ ਹੋ ਗਿਆ। ਜਦੋਂ ਮੈਂ ਤਰੀਕ ਤੇ ਆਉਣਾ ਤੇ ਮੈਨੂੰ ਰਾਸਤੇ 'ਚ ਹੀ ਧਮਕੀ ਦੇ ਕੇ ਮੇਰੇ ਬੰਦੇ ਪਿੱਛੇ ਗੱਡੀਆਂ ਲਾ ਕੇ ਤੇ ਮੈਨੂੰ ਡਰਾ ਦੇਣਾ, ਮੈਂ ਚੱਲ ਜਾਣਾ ਵਾਪਸ ਆਪਣੀ ਜਾਨ ਬਚਾਉਣ ਦਾ ਕਰਕੇ।
ਹੂੰ
ਤੇ ਇਹਨਾਂ ਨੇ ਕਹਿਣਾ ਉਹ ਤਰੀਕ ਤੇ ਨਹੀਂ ਆਉਂਦੀ, ਉਹਨੇ ਸਾਡੇ ਤੋਂ ਪੈਸੇ ਚੁੱਕ ਲਏ।
ਬਾਰਾਂ ਸਾਲ ਜੇ ਅਸੀਂ ਕਹਿ ਲਈਏ ਕਿ ਇੱਕ ਸੌ ਵੀਹ ਸਾਲਾਂ ਵਰਗੇ ਤੁਹਾਡੇ ਲਈ ਤਾਂ ਲੰਘੇ ਆ, ਦਸ ਗੁਣਾ ਵੱਡੇ ਉਹ ਲੰਘੇ ਆ ਜਿਹੜੇ ਜਿੰਨੇ ਉਹ ਖਤਰਨਾਕ।
ਬਹੁਤ ਜ਼ਿਆਦਾ ਰਿਸ਼ਤੇਦਾਰਾਂ ਤੱਕ ਮੈਨੂੰ ਜਗ੍ਹਾ ਨਹੀਂ ਦਿੱਤੀ ਗਈ ਆਪਣੇ ਘਰ ਤੱਕ। ਹੁਣ ਮੇਰੇ ਹਸਬੈਂਡ, ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਪਿੱਛੇ ਬੈਕ ਫੁੱਟ ਰੱਖੀ ਆ, ਸਾਹਮਣੇ ਬਰੋਬਰ ਤੇ ਖੜ੍ਹੇ ਹੋ ਕੇ ਮੇਰੇ ਨਾਲ ਪੈਸਾ ਹੀ ਪੱਖੋਂ ਵੀ ਮੈਨੂੰ ਕਦੀ ਪ੍ਰੋਬਲਮ ਨਹੀਂ ਆਉਣ ਦਿੱਤੀ। ਬਹੁਤ ਜ਼ਿਆਦੀਆਂ ਤਕਲੀਫਾਂ।
ਉਹ ਵੀ ਜਿਹੜਾ ਇਸ ਕੇਸ ਨੂੰ ਤਿਆਰ ਕੀਤਾ ਗਿਆ, ਉਹ ਵੀ ਪੁਲਿਸ ਨੇ, ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾਇਆ ਕਿ ਕਮਜ਼ੋਰ ਰੱਖ ਕੇ ਕੇਸ ਨੂੰ ਤੇ ਉਹਨਾਂ ਨੂੰ ਕੋਈ ਨਾ ਕੋਈ ਫਾਇਦਾ ਦਿਵਾਇਆ ਜਾਵੇ। ਔਰ ਤੁਸੀਂ ਇਹ ਸੋਚ ਕੇ ਦੇਖੋ ਕਿ ਇੱਕ ਤੇਰਾਂ ਸਾਲ ਦੇ ਲੰਬਾ ਸੰਘਰਸ਼ ਉਹ ਵੀ ਇੱਕ ਔਰਤ ਨੇ ਲੜਿਆ, ਔਰ ਜੇ ਕੋਈ ਉਹਦੇ 'ਚ ਕੋਈ ਪੱਖਪਾਤ ਵਾਲੀ ਗੱਲ ਹੁੰਦੀ ਤੇ ਤੇਰਾਂ ਸਾਲ ਕੋਈ ਇੱਥੋਂ ਤੱਕ ਨਹੀਂ ਪਹੁੰਚ ਸਕਦਾ।
ਅੱਜ ਵੀ ਜਿਹੜੇ ਲੋਕ ਆ ਉਹ ਸੋਸ਼ਲ ਸਾਈਟਾਂ ਦੇ ਉੱਤੇ ਪੋਸਟਾਂ ਪਾ ਰਹੇ ਕਿ ਤੁਸੀਂ ਗਲਤ ਜੇ, ਇਹ ਐਮ ਐਲ ਏ ਸਹੀ ਆ। ਦੇਖੋ, ਇੱਕ ਉਹ ਐਮ ਐਲ ਏ ਆ ਤੇ ਤੁਸੀਂ ਉਹਦੀ ਪੱਖਪਾਤ ਕਰਨ ਡਏ ਆ ਕਿ ਕਿਸੇ ਗਰੀਬ ਜਿਹੜਾ ਇਨਸਾਨ ਆ, ਜਿਹੜਾ ਮਜ਼ਦੂਰ ਪਰਿਵਾਰ ਆ, ਕੀ ਉਹ ਆਪਣੀ ਲੜਾਈ ਜਿਹੜੀ ਆ ਉਹ ਸੱਚ ਦੀ ਨਹੀਂ ਲੜ ਸਕਦਾ? ਕੀ ਉਹਨੂੰ ਸੱਚ ਦੀ ਲੜਾਈ ਲੜਨ ਦਾ ਅਧਿਕਾਰ ਨਹੀਂ? ਕੀ ਉਹਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਹੈ?
ਈਵਨ ਕੋਈ ਪੁਲਿਸ ਮੁਲਾਜ਼ਮ ਵੀ ਜਦੋਂ ਗਵਾਹੀ ਦੇ ਰਿਹਾ ਨਾ, ਉਹਨੂੰ ਪਤਾ ਲੱਗਦਾ ਕਿ MLA ਦਾ ਕੇਸ ਹੈ, ਕ੍ਰਾਸ ਦੇ ਵਿੱਚ ਵੀ ਕਹਿ ਦਿੰਦਾ ਕਿ ਲੈ ਵੀ ਮੈਨੂੰ ਹਾਰਟ ਅਟੈਕ ਹੈ, ਮੈਨੂੰ ਹਾਰਟ ਦੀ ਪ੍ਰੋਬਲਮ ਆ, ਰੈਦਰ ਕਿ ਉਹ ਰੈਗੂਲਰ ਕੋਰਸ ਆਫ ਬਿਜ਼ਨਸ ਦੇ ਵਿੱਚ ਗਵਾਹੀ ਦਿੰਦੇ ਆ।
ਦੋ ਦੋ ਮਹੀਨੇ ਆਪਣੇ ਬੱਚੇ ਨੂੰ ਵੀ ਮੈਂ ਸਕੂਲ ਨਹੀਂ ਭੇਜ ਸਕੀ। ਉਹਨਾਂ ਤੋਂ ਵੀ ਗੱਲਾਂ ਸੁਣਨੀਆਂ ਪੈਂਦੀਆਂ ਸੀ ਪ੍ਰਿੰਸੀਪਲਾਂ ਤੋਂ ਕਿ ਤੁਸੀਂ ਕਿਉਂ ਨਹੀਂ ਆਉਂਦੇ, ਪਰ ਮੈਂ ਉਹਨਾਂ ਨੂੰ ਕਦੀ ਨਹੀਂ ਦੱਸਿਆ ਕਿ ਕੋਈ ਪ੍ਰੋਬਲਮ 'ਚ ਆ। ਸੌਰੀ ਮੰਗ ਕੇ ਆਪਣੇ ਘਰ 'ਚ ਆ ਜਾਣਾ। ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟਿੰਗ ਸਹਿਣੀ ਪਈ। ਕਈ ਕਈ ਦਿਨ ਸਾਨੂੰ ਘਰੋਂ ਬਾਹਰ ਰਹਿਣਾ ਪਿਆ, ਘਰ ਛੱਡਣਾ ਵੀ ਪਿਆ। ਮੈਨੂੰ ਮਤਲਬ ਮੈਸੇਜ ਘੱਲਦੇ ਸੀ ਕਿ ਅੱਜ ਉਹਨਾਂ ਤੈਨੂੰ ਉੱਥੇ ਗੋਲੀ ਮਾਰ ਕੇ ਮਾਰ ਦੇਣਾ, ਤੇਰੇ ਪਰਿਵਾਰ ਬੱਚਾ ਬਣਾ ਲੈ ਕੇ ਜਾਈਂ, ਇਕੱਲੀ ਜਾਈਂ, ਤੈਨੂੰ ਕੁਛ ਹੋ ਜਾਏਗਾ ਤਾਂ ਕੋਈ ਗੱਲ ਨਹੀਂ ਹੈ, ਤੇਰੇ ਬੱਚੇ ਤਾਂ ਸੇਫ ਰਹਿਣਗੇ।
ਅੱਜ ਤਰਨਤਾਰਨ ਦੀ ਅਦਾਲਤ ਦੇ ਵੱਲੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਸੁਣਾਈ ਜਾਣੀ ਹੈ। ਸਜ਼ਾ ਸੁਣਾਈ ਜਾਣੀ ਹੈ ਇੱਕ ਭੈਣ ਨਾਲ ਜੋ ਬਦਸਲੂਕੀ ਹੋਈ ਸੀ। ਲੰਮਾ ਸਮਾਂ ਇੰਤਜ਼ਾਰ, ਮਤਲਬ ਇੱਕ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ ਇਸ ਭੈਣ ਨੇ ਸੰਘਰਸ਼ ਲੜਦੇ ਹੋਏ। ਇੱਕ ਮਜ਼ਦੂਰ ਪਰਿਵਾਰ ਦੇ ਵਿੱਚ ਰਹਿ ਕੇ, ਇੱਕ ਗਰੀਬ ਪਰਿਵਾਰ ਦੇ ਵਿੱਚ ਰਹਿ ਕੇ ਸੰਘਰਸ਼ ਕਰਨਾ, ਕਿਸੇ ਚੀਜ਼ ਨੂੰ ਸਜ਼ਾ ਤੱਕ ਲੈ ਕੇ ਜਾਣਾ ਬਹੁਤ ਔਖਾ ਹੁੰਦਾ, ਕਿਉਂਕਿ ਸੁਰਜੀਤ ਪਾਤਰ ਕਹਿੰਦੇ ਨੇ ਕਿ ਇਸ ਅਦਾਲਤ ਦੇ ਵਿੱਚ ਬੰਦੇ ਬਿਰਖ ਹੋਏ, ਇਹਨਾਂ ਅਦਾਲਤਾਂ ਦੇ ਵਿੱਚ ਫਿਰਦੇ ਫਿਰਦੇ ਚੰਗੇ ਭਲਿਆਂ ਦੀ ਬੱਸ ਹੋ ਜਾਂਦੀ ਹੈ। ਪਰ ਫਿਰ ਵੀ ਜੇਕਰ ਕੋਈ ਇਨਸਾਫ ਲਈ ਲੜਦਾ ਹੈ, ਜੇਕਰ ਕੋਈ ਸੀਮਤ ਸਾਧਨਾਂ ਦੇ ਬਾਵਜੂਦ, ਜਦੋਂ ਪਤਾ ਹੋਵੇ ਕਿ ਘਰ ਵਿੱਚ ਵੀ ਕੁਝ ਨਹੀਂ, ਜਿਵੇਂ ਸਤਿੰਦਰ ਸਰਤਾਜ ਦਾ ਇੱਕ ਗਾਣਾ ਹੈ ਕਿ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਸੱਤਾਧਾਰੀ ਧਿਰ, ਸਾਢੇ ਤਿੰਨ ਸਾਲ ਤੋਂ ਸੱਤਾਧਾਰੀ ਧਿਰ ਦੇ MLA ਦੇ ਖਿਲਾਫ ਡਟ ਕੇ ਖੜਨਾ, ਇਹ ਬਹੁਤ ਵੱਡੀ ਐਗਜ਼ਾਮਪਲ ਆ। ਬੜੇ ਝੁਕ ਜਾਂਦੇ ਨੇ, ਬੜੇ ਡਰ ਜਾਂਦੇ ਨੇ, ਪਰ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਜਿਹੜੇ ਲੜਨਾ ਜਾਣਦੇ ਆ, ਉਹ ਬਾਬਾ ਜੀਵਨ ਸਿੰਘ ਦੇ ਵਾਰਸ ਹੁੰਦੇ ਨੇ। ਮੇਰੇ ਨਾਲ ਭੈਣ ਨੇ, ਗੱਲਬਾਤ ਕਰਦੇ ਹਾਂ। ਭੈਣੇ, ਸਾਰੀਆਂ ਗੱਲਾਂ ਸਭ ਨੇ ਕੀਤੀਆਂ, ਮੈਂ ਇਹ ਜਾਣੂੰਗਾ ਕਿ ਇੱਕ ਮਜ਼ਦੂਰ ਪਰਿਵਾਰ ਦੇ ਵਿੱਚ ਰਹਿ ਕੇ, ਇੱਕ ਗਰੀਬ ਪਰਿਵਾਰ 'ਚ ਰਹਿ ਕੇ ਇਹ ਲੜਾਈ ਤੁਹਾਡੇ ਲਈ ਲੜਨੀ ਕਿੰਨੀ ਕੁ ਔਖੀ ਸੀ?
ਮੈਂ ਐਕਸਪਲੇਨ ਨਹੀਂ ਕਰ ਸਕਦੀ ਕਿ ਮੈਂ ਮਤਲਬ ਉਹ ਚੀਜ਼ਾਂ ਬਹੁਤ ਫੇਸ ਕੀਤੀਆਂ ਜਿਹੜੀਆਂ ਮੈਂ ਔਨਲਾਈਨ ਨਹੀਂ ਫੇਰ ਦੱਸ ਸਕਦੀ। ਬੜੀ ਪਰੇਸ਼ਾਨੀ 'ਚ ਰਹੀ ਮੈਂ, ਮੇਰਾ ਪਰਿਵਾਰ। ਅੱਜ ਵੀ ਤੁਸੀਂ ਜਾ ਕੇ ਵੇਖ ਸਕਦੇ ਜੇ, ਮੈਂ ਇੱਕ ਬਹੁਤ ਗਰੀਬ ਪਰਿਵਾਰ 'ਚੋਂ ਹਾਂ। ਦੋ ਕਮਰੇ ਆ, ਉਹਨਾਂ ਦੀਆਂ ਵੀ ਛੱਤਾਂ ਟੁੱਟੀਆਂ ਆ। ਔਰ ਮੇਰੇ ਹਸਬੈਂਡ, ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਪਿੱਛੇ ਬੈਕ ਫੁੱਟ ਰੱਖੀ ਆ, ਸਾਹਮਣੇ ਬਰੋਬਰ 'ਤੇ ਖੜ੍ਹੇ ਹੋ ਕੇ ਮੇਰੇ ਨਾਲ ਪੈਸਾ ਪੱਖੋਂ ਵੀ ਮੈਨੂੰ ਕਦੀ ਪ੍ਰੋਬਲਮ ਨਹੀਂ ਆਉਣ ਦਿੱਤੀ। ਬਹੁਤ ਜ਼ਿਆਦੀਆਂ ਤਕਲੀਫਾਂ, ਜਦੋਂ ਤਰੀਕ ਹੋਣੀ ਇੱਕ ਦਿਨ ਪਹਿਲਾਂ ਹੀ ਮੈਨੂੰ ਇੰਨਾ ਹਰਾਸਮੈਂਟ ਇਹਨਾਂ ਵੱਲੋਂ ਕਰਨਾ ਸ਼ੁਰੂ ਕਰ ਦਿੰਦੇ ਸੀ ਕਿ ਮੈਨੂੰ ਅਸ਼ਲੀਲ ਗਾਲਾਂ ਤੋਂ ਵੱਲ ਸਿਵਾ ਨਹੀਂ ਸੀ ਬੋਲਦੇ। ਮੇਰੀ ਜਾਤੀ ਨੂੰ ਟਾਰਗੇਟ ਕਦੇ ਵੀ ਇਹ ਭੁੱਲੇ ਨਹੀਂ ਕਰਨਾ। ਮੈਨੂੰ ਹਮੇਸ਼ਾ ਹੀ ਇਹਨਾਂ ਯਾਦ ਕਰਾਇਆ ਕਿ ਮੈਂ ਇੱਕ ਛੋਟੀ ਜਾਤੀ 'ਚੋਂ ਵਾਂ। ਬਹੁਤ ਮੈਂ ਪਰੇਸ਼ਾਨੀਆਂ ਝੱਲੀਆਂ ਵੀਰੇ, ਮੈਂ ਦੱਸ ਤੁਹਾਨੂੰ ਦੱਸ ਨਹੀਂ ਸਕਦੀ। ਦੋ ਦੋ ਮਹੀਨੇ ਆਪਣੇ ਬੱਚੇ ਨੂੰ ਵੀ ਮੈਂ ਸਕੂਲ ਨਹੀਂ ਭੇਜ ਸਕੀ। ਉਹਨਾਂ ਤੋਂ ਵੀ ਗੱਲਾਂ ਸੁਣਨੀਆਂ ਪੈਂਦੀਆਂ ਸੀ ਪ੍ਰਿੰਸੀਪਲਾਂ ਤੋਂ ਕਿ ਤੁਸੀਂ ਕਿਉਂ ਨਹੀਂ ਆਉਂਦੇ, ਪਰ ਮੈਂ ਉਹਨਾਂ ਨੂੰ ਕਦੀ ਨਹੀਂ ਦੱਸਿਆ ਕਿ ਕੋਈ ਪ੍ਰੋਬਲਮ 'ਚ ਆ। ਸੌਰੀ ਮੰਗ ਕੇ ਆਪਣੇ ਘਰ 'ਚ ਆ ਜਾਣਾ।
ਜਦੋਂ ਵੀ ਮੈਂ ਤਰੀਕ 'ਤੇ ਆਉਣਾ, ਉਦੋਂ ਰਾਸਤੇ ਦੇ ਵਿੱਚ ਇੱਥੇ ਤਰਨ ਤਾਰਨ ਫਾਟਕ ਆ, ਮੈਨੂੰ ਇਹਨਾਂ ਨੇ ਪਹਿਲਾਂ ਹੀ ਕਾਲ ਕਰ ਦੇਣੀ ਕਿ ਤੇਰੀ ਚਿੱਟੀ ਗੱਡੀ ਆ, ਆਹ ਆ ਨੰਬਰ ਹੈ ਅਤੇ ਤੂੰ ਜਾ ਰਹੀ ਹੈ। ਅਤੇ ਉਸੇ ਵਕਤ ਹੀ ਅਸੀਂ ਵਕੀਲ ਸਾਹਿਬ ਨੂੰ ਕਰਨਾ ਫੋਨ, ਸਰ ਪਿੱਛੇ ਗੱਡੀ ਲੱਗੀ ਹੋਈ, ਅਤੇ ਸਰ ਨੇ ਸਾਡੇ ਨਾਲ ਬਹੁਤ ਸਾਥ ਦਿੱਤਾ, ਕਹਿਣਾ ਤੁਸੀਂ ਕੋਈ ਗੱਲ ਨਹੀਂ ਆ, ਤੁਸੀਂ ਆਫਿਸ 'ਚ ਐਸ ਐਸ ਪੀ ਦਫ਼ਤਰ ਸਿੱਧੇ ਜਾਇਓ, ਸਿੱਧਾ ਨਾ ਜਾਇਓ, ਨਾ ਤੁਹਾਨੂੰ ਰਾਸਤੇ 'ਚ ਮਾਰ ਦੇਣ। ਐਸ ਐਸ ਪੀ ਸਾਹਿਬ ਦਫ਼ਤਰ ਜਾਣਾ ਅਤੇ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣਨੀ, ਮਜ਼ਾਕ ਦੀ ਤਰ੍ਹਾਂ ਸਾਨੂੰ ਵਾਪਸ ਕਰ ਦੇਣਾ, ਮਜ਼ਾਕ ਉਡਾਉਣਾ ਮੇਰਾ। ਅਤੇ ਬੜੀ ਨੀਚਤਾ ਵੀ ਵੇਖੀ ਮੈਂ ਇਹਨਾਂ ਬਾਰਾਂ ਸਾਲਾਂ ਦੇ ਵਿੱਚ, ਉਹ ਚੀਜ਼ਾਂ ਵੇਖੀਆਂ ਨੇ ਜੋ ਐਕਸਪਲੇਨ ਕਰਨੀਆਂ ਔਖੀਆਂ ਹੋ ਗਈਆਂ ਨੇ ਮੇਰੇ ਵਾਸਤੇ।
ਜਿਵੇਂ ਤੁਸੀਂ ਦੱਸ ਰਹੇ ਸੀ ਕਿ ਕਿਸ ਕਿਸ ਤਰੀਕੇ ਨਾਲ ਬੱਚਿਆਂ ਦੇ ਜਦੋਂ ਤੁਸੀਂ ਤਰੀਕ ਤੇ ਆਉਂਦੇ ਸੀ, ਇਸ ਸਾਰੇ ਕਾਸੇ ਦੌਰਾਨ ਮਤਲਬ ਜਦੋਂ ਇਹ MLA ਬਣ ਜਾਂਦੇ ਆ, MLA ਬਣਨ ਤੋਂ ਪਹਿਲਾਂ ਕੀ ਕੀ ਦਿੱਕਤਾਂ ਆਉਂਦੀਆਂ ਸੀ ਤੇ ਉਸ ਤੋਂ ਬਾਅਦ ਕਿੰਨੀਆਂ ਵੱਧ ਗਈਆਂ ਸੀ ਦਿੱਕਤਾਂ?
MLA ਜਦੋਂ ਨਹੀਂ ਸੀ ਨਾ, ਜਦੋਂ ਟੈਕਸੀ ਡਰਾਈਵਰ ਸੀ, ਉਦੋਂ ਤਾਂ ਇਹਨੇ ਸਾਡੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ, ਬਹੁਤ ਹਰਾਸਮੈਂਟ ਸਾਨੂੰ ਕੀਤਾ, ਕਿਉਂਕਿ ਪੁਲਿਸ ਵੀ ਇਨਵੋਲਵ ਸੀ ਨਾ ਇਹਦੇ ਵਿੱਚ।
ਜੀ ਜੀ
ਪੁਲਿਸ ਦੇ ਨਾਲ ਇਹਨਾਂ ਮਿਲ ਕੇ ਇਹਨਾਂ ਦਾ ਭਾਰ ਜ਼ਿਆਦਾ ਵੱਧ ਗਿਆ ਅਤੇ ਮੇਰਾ ਘੱਟ ਗਿਆ।
ਹੂੰ
ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟਿੰਗ ਸਹਿਣੀ ਪਈ, ਕਈ ਕਈ ਦਿਨ ਸਾਨੂੰ ਘਰੋਂ ਬਾਹਰ ਰਹਿਣਾ ਪਿਆ, ਘਰ ਛੱਡਣਾ ਵੀ ਪਿਆ।
ਹੂੰ
ਜੇ ਅੱਜ ਵੀ ਜਿਹੜਾ ਮੇਰੇ ਫਾਦਰ ਸਾਹਿਬ ਔਰ ਮੇਰੀ ਫੈਮਿਲੀ ਜਿਹੜੀ ਉਹ ਵੀ ਬਾਹਰ ਆ ਆਪਣੇ ਘਰੋਂ, ਅਤੇ ਮੈਂ ਔਰ ਮੇਰੇ ਹਸਬੈਂਡ ਅਤੇ ਮੇਰੇ ਬੱਚੇ ਵੀ ਬਾਹਰ ਹੀ ਆ। ਅਸੀਂ ਵੀ ਹਜੇ ਘਰ ਨਹੀਂ ਗਏ। ਕੇਸ ਦਾ ਡਿਸੀਜਨ ਜੇ ਹੋਏਗਾ ਨਾ ਜਿੱਦਣ ਸਜ਼ਾ, ਉਸ ਦਿਨ ਮੈਂ ਆਪਣੇ ਘਰ ਜਾਣਾ ਹੈ।
ਹੂੰ ਜਿਵੇਂ ਤੁਸੀਂ ਤੁਹਾਡੀ ਸਿਕਿਉਰਿਟੀ ਵਾਪਸ ਲੈ ਲਈ ਸੀ?
ਮੇਰੀ ਸਿਕਿਉਰਿਟੀ ਵਾਪਸ ਲੈ ਲਈ ਸੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਨਾ, ਉਦੋਂ ਹੀ ਮੇਰੀ ਸਾਰੀ ਸਿਕਿਉਰਿਟੀ ਜਿਹੜੀ ਵਾਪਸ ਲੈ ਲਈ ਸੀ।
ਹੂੰ
ਇੱਕ ਗਨਮੈਨ ਅੰਮ੍ਰਿਤਸਰ ਪੁਲਿਸ ਵੱਲੋਂ ਦਿੱਤਾ ਹੋਇਆ ਸੀ ਅਤੇ ਉਹ ਵੀ ਇਹਨਾਂ ਨੇ ਵਾਪਸ ਲੈ ਲਿਆ।
ਹੂੰ
ਕਦੀ ਸੱਦ ਲੈਂਦੇ ਸੀ, ਕਦੀ ਸਾਡੇ ਕੋਲ ਭੇਜ ਦਿੰਦੇ ਸੀ। ਅਤੇ ਥੋੜ੍ਹੇ ਦਿਨ ਪਹਿਲਾਂ ਵੀ ਮੈਂ ਉਹਨਾਂ ਨੂੰ ਕਿਹਾ ਕਿ ਮੇਰੀਆਂ ਤਰੀਕਾਂ ਚੱਲ ਰਹੀਆਂ ਆ, ਤੁਸੀਂ ਤਰੀਕ ਤੱਕ ਦੇ ਦਿਆ ਕਰੋ।
ਹੂੰ
ਅਤੇ ਉਹਨਾਂ ਨੇ, ਐਸ ਐਚ ਓ ਦਾ ਬਿਆਨ ਆ ਇਹ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਕੁਛ ਨਹੀਂ ਤੁਹਾਨੂੰ ਉਹ ਮਾਰ ਦਿੰਦੇ, ਤੁਸੀਂ ਜਾਓ, ਸਾਡੇ ਕੋਲ ਜਿਹੜੀ ਹੈਗੀ ਆ ਪੁਲਿਸ ਘੱਟ ਆ ਅਤੇ ਤੁਹਾਡੇ ਲਈ ਅਸੀਂ ਨਹੀਂ ਦੇ ਸਕਦੇ ਗਨਮੈਨ।
ਹੂੰ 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 ਤੁਹਾਡੇ ਲਈ ਦੇ ਨਹੀਂ ਸਕਦੇ ਮਤਲਬ।
ਨਹੀਂ ਦੇ।
ਤੇ ਜਿਵੇਂ ਜਿਸ ਤਰੀਕੇ ਨਾਲ ਮੈਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਮਜ਼ਦੂਰ ਬੰਦੇ ਕੋਲੇ ਆਮਦਨ ਦੇ ਸਾਧਨ ਵੀ ਉਹ ਹੁੰਦੇ ਆ ਲੜਨ ਦੇ। ਇੱਕ ਲੋਕਾਂ ਦੇ ਵਿੱਚ ਜਿਵੇਂ ਵੱਖ ਅੱਜ ਵੀ ਪ੍ਰਚਾਰਿਆ ਜਾਂਦਾ ਹੈ ਕਿ ਜੀ ਵਿਕ ਜਾਂਦੇ ਆ, ਡਰ ਜਾਂਦੇ ਆ, ਕਿਸੇ ਕਈ ਕਈ ਤਰੀਕੇ ਨਾਲ ਜਲੀਲ ਵੀ ਕੀਤਾ ਜਾਂਦਾ। ਉਹ ਸਭ ਕੁਝ ਦੇ ਬਾਵਜੂਦ ਤੁਸੀਂ ਡਟੇ ਕਿਵੇਂ ਰਹੇ? ਕੀ ਸ਼ਕਤੀ ਆਈ ਤੁਹਾਡੇ ਦੇ ਵਿੱਚ? ਕਿਉਂਕਿ ਹਾਲਾਤਾਂ ਦੇ ਨਾਲ ਲੜਨਾ, ਸਰਕਾਰਾਂ ਦੇ ਨਾਲ ਲੜਨਾ ਛੋਟੀਆਂ ਗੱਲਾਂ ਨਹੀਂ ਹੁੰਦੀਆਂ।
ਹਾਂਜੀ, ਇਹਨਾਂ ਨੇ ਕਾਫੀ ਜਿਹੜੇ ਲੋਕ ਇਹਨਾਂ ਨਾਲ ਮਿਲਦੇ ਸੀ ਜਾਂ ਜਿੱਦਾਂ ਵੀ ਲਾ ਲਓ, ਉਹ ਇਹਨਾਂ ਮੇਰਾ ਕਾਫੀ ਰੌਲਾ ਵੀ ਪਾਇਆ ਵੀ ਅਸੀਂ ਇਹਨੂੰ ਇੱਕ ਕਰੋੜ ਦੇ ਤਾ, ਦੋ ਕਰੋੜ ਦੇ ਤਾ, ਦਸ ਕਰੋੜ ਦੇ ਤੇ ਅਤੇ ਅਸੀਂ ਉਹਨੂੰ ਖਰੀਦ ਲਿਆ, ਸਾਡਾ ਰਾਜ਼ੀਨਾਮਾ ਹੋ ਗਿਆ।
ਹਾਂ
ਜਦੋਂ ਮੈਂ ਤਰੀਕ 'ਤੇ ਆਉਣਾ ਤਾਂ ਮੈਨੂੰ ਰਾਸਤੇ 'ਚ ਹੀ ਧਮਕੀ ਦੇ ਕੇ ਮੇਰੇ ਬੰਦੇ ਪਿੱਛੇ ਗੱਡੀਆਂ ਲਾ ਕੇ ਅਤੇ ਮੈਨੂੰ ਡਰਾ ਦੇਣਾ, ਮੈਂ ਚੱਲ ਜਾਣਾ ਵਾਪਸ ਆਪਣੀ ਜਾਨ ਬਚਾਉਣ ਦਾ ਕਰਕੇ।
ਹੂੰ ਹੂੰ ਹੂੰ
ਅਤੇ ਇਹਨਾਂ ਨੇ ਕਹਿਣਾ ਉਹ ਤਰੀਕ 'ਤੇ ਨਹੀਂ ਆਉਂਦੀ, ਉਹਨੇ ਸਾਡੇ ਤੋਂ ਪੈਸੇ ਚੁੱਕ ਲਏ।
ਮਤਲਬ ਇਹ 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 ਪ੍ਰਚਾਰਿਆ ਗਿਆ।
ਇਨ ਹਾਂਜੀ, ਪ੍ਰਚਾਰ ਕਰਦੇ ਸੀ।
ਲਾਲਚ ਕੇ ਆਏ, ਪੈਸੇ ਦੇਣ ਵਾਸਤੇ ਵੀ ਆਏ, ਇੱਕ ਆਫਰ ਆਫਰ ਵੀ ਆਏ?
ਪੈਸੇ ਦੇਣ ਵਾਸਤੇ ਜਾਂ ਰਾਜੀਨਾਮੇ ਲਈ ਤੇ ਨਹੀਂ ਆਇਆ, ਲੇਕਿਨ ਮੈਨੂੰ ਜਾਨੋਂ ਮਾਰਨ ਲਈ ਧਮਕੀਆਂ ਦੇਣ ਲਈ ਜ਼ਰੂਰ ਆਉਂਦੇ ਰਹੇ। ਇਹਨਾਂ ਦੇ ਫੋਨ ਕਾਲ, ਇਹਨਾਂ ਦੀਆਂ ਬਲੈਂਕ ਕਾਲਾਂ ਔਰ ਇਹਨਾਂ ਦੇ ਸਮਰਥਕ ਹੀ ਜਿਹੜੇ ਉਹ ਵੀ ਮੈਨੂੰ ਮਤਲਬ ਮੈਸੇਜ ਘੱਲਦੇ ਸੀ ਕਿ ਅੱਜ ਉਹਨਾਂ ਤੁਹਾਨੂੰ ਉੱਥੇ ਗੋਲੀ ਮਾਰ ਕੇ ਮਾਰ ਦੇਣਾ, ਤੇਰੇ ਪਰਿਵਾਰ ਬੱਚਾ ਬਣਾ ਲੈ ਕੇ ਜਾਈਂ, ਇਕੱਲੀ ਜਾਈਂ, ਤੈਨੂੰ ਕੁਛ ਹੋ ਜਾਏਗਾ ਤਾਂ ਕੋਈ ਗੱਲ ਨਹੀਂ ਹੈ, ਤੇਰੇ ਬੱਚੇ ਤਾਂ ਸੇਫ ਰਹਿਣਗੇ।
ਹੂੰ ਹੂੰ
ਅਤੇ ਇੱਦਾਂ ਇੱਦਾਂ ਦੇ ਮੈਨੂੰ ਜਿਹੜਾ ਸਾਹਮਣਾ, ਕਈ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ।
ਹੂੰ
ਮੇਰੇ ਵਕੀਲ ਸਾਹਿਬ ਨੂੰ ਮੈਂ ਦੱਸ ਦੇਣਾ ਕਿ ਵੀ ਵੀਰ ਜੀ, ਮਤਲਬ ਇੱਦਾਂ ਮੇਰੇ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਨੇ, ਇੱਦਾਂ ਮੈਨੂੰ ਧਮਕੀ ਆ ਗਈ, ਫੋਨ ਕਾਲ ਆ ਗਈ ਆ। ਅਤੇ ਵਕੀਲ ਸਾਹਿਬ ਨੇ ਵੀ ਮੇਰੇ ਨਾਲ ਪੂਰਾ ਕੋਆਪਰੇਟ ਕੀਤਾ ਕਿ ਕੋਈ ਗੱਲ ਨਹੀਂ, ਮੈਂ ਜੱਜ ਸਾਹਿਬ ਨੂੰ ਇਹ ਤੁਹਾਡੀ ਗੱਲ ਰੱਖਾਂਗਾ, ਮੈਂ ਤੁਹਾਡੀ ਕੰਪਲੇਂਟ ਜਿਹੜੀ ਇਹ ਜੱਜ ਸਾਹਿਬ ਅਗਾੜੀ ਰੱਖਾਂਗਾ।
ਜੈਸਾ ਵਗੈਰਾ। ਅੱਛਾ, ਜਿਵੇਂ ਅ, ਤੁਸੀਂ ਕਿਹਾ ਵੀ ਇਹ ਸਭ ਕੁਝ ਧਮਕੀਆਂ, ਲਾ- ਲਾਲਚ ਤਾਂ ਨਹੀਂ ਦੇਣ ਆਇਆ ਕੋਈ, ਧਮਕੀਆਂ ਤੇ ਡਰਾਉਣ ਆਏ।
ਹਾਂਜੀ,
ਆਸੇ-ਪਾਸੇ ਅਸੀਂ ਤਾਂ ਖੜੇ ਹੁੰਦੇ ਹਾਂ, ਪਰ ਸਾਡੇ ਰਿਸ਼ਤੇਦਾਰ, ਸਾਡੇ ਸਕੇ ਸੰਬੰਧੀ, ਸਾਡੇ ਜਿਹੜੇ ਸਾਡੇ ਕੋਈ ਸਨੇਹੀ ਹੁੰਦੇ ਆ, ਉਹ ਜ਼ਰੂਰ ਇਹ ਗੱਲ ਕਰਦੇ ਰਹਿੰਦੇ ਆ, ਕਿਉਂ ਪੰਗਾ ਲੈਣਾ ਹੈ, ਸਰਕਾਰ ਹੈ, ਇਹ ਪੁਲਿਸ ਹੈ, ਕੱਲ੍ਹ ਨੂੰ ਬੱਚੇ ਵੀ ਪੜ੍ਹਾਉਣੇ ਆ। ਬਹੁਤ ਮਤਲਬ ਤਰੀਕੇ ਤਰੀਕੇ ਦੀਆਂ ਐਗਜ਼ਾਮਪਲਾਂ ਮਨੋਬਲ ਡਾਊਨ ਕਰਨ ਲਈ ਆਉਂਦੇ ਆ। ਅਜਿਹੀਆਂ ਵੀ ਹੋਈਆਂ?
ਬਹੁਤ ਹੋਈਆਂ। ਮੇਰੇ ਰਿਸ਼ਤੇਦਾਰ ਨਹੀਂ ਮੈਨੂੰ ਮਿਲਦੇ, ਈਵਨ ਉਹ ਨਹੀਂ ਮਿਲਦੇ ਜਿਨ੍ਹਾਂ ਦੇ ਘਰ ਜਾਂ ਮਤਲਬ ਜਿਨ੍ਹਾਂ ਦੀ ਮੈਰਿਜ 'ਚ ਇਹ ਇੰਸੀਡੈਂਟ ਹੋਇਆ ਨਾ, ਉਹ ਉਹਨਾਂ ਨੇ ਉੱਧਰ ਹੀ ਸਾਡਾ ਸਾਥ ਛੱਡ ਦਿੱਤਾ, ਸਾਨੂੰ ਅੱਜ ਤੱਕ ਨਹੀਂ ਮਿਲਦੇ ਉਹ।
ਹੂੰ ਹੂੰ ਜਿਸ ਦਿਨ ਇਹ ਘਟਨਾ ਵਾਪਰੀ ਸੀ ਉਸ ਦਿਨ ਇਹ ਮਤਲਬ ਜਿਵੇਂ ਤੁਹਾਡੇ ਤੋਂ ਪਹਿਲਾਂ ਵੀ ਸਵਾਲ ਹੋਇਆ ਕਿ ਲਾ- ਅ, ਬੜੇ ਲੋਕ ਕਹਿ ਰਹੇ ਕਿ ਲਾਲਪੁਰਾ ਤਾਂ ਹੈ ਨਹੀਂ, ਉਹਦੇ ਸਮਰਥਕ ਬਾਹਰ ਖੜੇ ਵੀ ਇਹ ਗੱਲ ਕਹਿ ਰਹੇ ਹੈਗੇ, ਉਹ ਕਿੱਥੇ ਸੀਗੇ ਉਸ ਟਾਈਮ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਪੈਲਸ ਦੇ ਅੰਦਰ ਜਦੋਂ ਅਸੀਂ ਸ਼ਾਮ ਦਾ ਟਾਈਮ ਸੀ ਨਾ, ਪੈਲਸ ਦੇ ਅੰਦਰ ਇਹ ਟੈਕਸੀ ਡਰਾਈਵਰ ਸੀ। ਮੈਂ ਕਈ ਵਾਰ ਸਾਰਿਆਂ ਨੂੰ ਵੀ ਦੱਸ ਰਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਸਾਰੇ ਹੀ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ, ਦੇਸ਼ ਵਿਦੇਸ਼ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਮੈਂ ਸੱਚੀ ਹਾਂ, ਮੈਂ ਕੁਛ ਗਲਤ ਨਹੀਂ ਕੀਤਾ, ਮੈਂ ਝੂਠ ਨਹੀਂ ਬੋਲਿਆ।
ਹੂੰ
ਇਹਨੇ ਮੇਰੇ ਨਾਲ ਗਲਤ ਕੀਤਾ ਸੀ, ਇਹਨੇ ਔਰ ਇਹਦੇ ਸਾਥੀਆਂ ਨੇ ਮੈਨੂੰ ਗੱਡੀ 'ਚ ਬਿਠਾ ਕੇ ਖੜ੍ਹਨ ਦੀ ਵੀ ਕੋਸ਼ਿਸ਼ ਕੀਤੀ, ਮੇਰੇ ਨਾਲ ਅਸ਼ਲੀਲਤਾ ਕੀਤੀ ਆ, ਮੇਰੀ ਜਾਤੀ ਦੇ ਖਿਲਾਫ ਮੈਨੂੰ ਬੋਲਿਆ ਆ, ਮੈਨੂੰ ਬਹੁਤ ਮੇਰੇ ਨਾਲ ਗਲਤ ਕੀਤਾ ਇਹਨਾਂ ਨੇ, ਮੇਰੇ ਪਰਿਵਾਰ ਨਾਲ ਗਲਤ ਕੀਤਾ ਆ। ਈਵਨ ਪੁਲਿਸ ਨੇ ਮੇਰੀ ਹੈਲਪ ਨਹੀਂ ਕੀਤੀ, ਉਹਨਾਂ ਨੇ ਵੀ ਮੇਰੀ ਜਾਤੀ ਨੂੰ ਟਾਰਗੇਟ ਕੀਤਾ, ਮੇਰੀ ਇੱਜ਼ਤ ਨੂੰ ਉਛਾਲਿਆ ਹੈ। ਦੇਰ ਰਾਤ ਮੈਨੂੰ ਥਾਣੇ ਦੇ ਵਿੱਚ ਰੱਖਿਆ ਗਿਆ, ਮੇਰੇ ਪਰਿਵਾਰ ਦੇ ਸਾਹਮਣੇ ਮੇਰੀ ਇੱਜ਼ਤ ਉਛਾਲੀ ਹੈ। ਮੈਂ ਕਿ ਕਿੱਦਾਂ ਬਿਆਨ ਕਰਾਂ ਉਹਨਾਂ ਲੋਕਾਂ ਨੂੰ, ਕਿੱਦਾਂ ਦੱਸਾਂ ਕਿ ਮੇਰੇ ਨਾਲ ਕੀ ਹੋਇਆ ਹੈ? ਕਿਉਂ ਨਹੀਂ ਮੇਰੀ ਗੱਲ ਸਮਝਦੇ? ਬਾਰਾਂ ਸਾਲ ਹੋ ਗਏ ਨੇ ਮੈਨੂੰ ਗੱਲ ਸਮਝਾਉਂਦਿਆਂ, ਬਾਰਾਂ ਸਾਲ ਮੈਨੂੰ ਹੋ ਗਏ ਨੇ ਇਹ ਦੱਸਦਿਆਂ ਕਿ ਮੈਂ ਸੱਚੀ ਹਾਂ, ਮੈਂ ਆਪਣੀ ਇੱਜ਼ਤ ਲਈ ਲੜ ਰਹੀ ਹਾਂ, ਮੈਂ ਉਹਨਾਂ ਧੀਆਂ ਲਈ ਲੜ ਰਹੀ ਹਾਂ ਕਿ ਮੇਰੇ ਨਾਲ ਜੋ ਗਲਤ ਹੋਇਆ ਉਹ ਕਿਸੇ ਧੀ ਨਾਲ ਨਾ ਹੋਵੇ, ਕਿਸੇ ਵੀ ਧੀ ਨਾਲ ਨਾ ਹੋਵੇ।
ਹੂੰ ਮਤਲਬ ਬਾਰਾਂ ਸਾਲ ਕਈ ਲੜਾਈਆਂ ਚੱਲੀਆਂ, ਜਿਨ੍ਹਾਂ ਜਿਹੜੇ ਦੋਸ਼ੀ ਸੀ ਉਹਨਾਂ ਨਾਲ ਵੀ ਲੜਾਈਆਂ ਚੱਲੀਆਂ, ਆਪਣੇ ਮਨ ਨਾਲ ਵੀ ਲੜਾਈਆਂ ਚੱਲੀਆਂ, ਲੋਕਾਂ ਨਾਲ ਵੀ ਲੜਾਈਆਂ ਚੱਲੀਆਂ, ਸਮਝਾਉਣ ਦੀ ਖਾਤਰ ਕਿ ਮੈਂ ਸੱਚੀ, ਮਤਲਬ ਕਈ ਲੜਾਈਆਂ ਇੱਕ ਸਮੇਂ ਲੜਨੀਆਂ ਪਈਆਂ।
ਬੜੀਆਂ ਲੜਾਈਆਂ ਚੱਲੀਆਂ ਵੀਰ ਜੀ, ਇੱਥੋਂ ਤੱਕ ਰਾਤ ਨੂੰ ਜਦੋਂ ਖਾਣਾ ਬਣਾ ਕੇ ਆਪਾਂ ਆਪਣੀ ਫੈਮਿਲੀ 'ਚ ਖਾਂਦੇ ਹਾਂ, ਇੱਦਾਂ ਫੋਨ ਆਇਆ, ਉਸੇ ਵੇਲੇ ਖਾਣਾ ਉੱਥੇ ਅਤੇ ਬੱਚੇ ਚੁੱਕ ਕੇ ਆਪਣੇ ਹਸਬੈਂਡ ਨਾਲ ਗੱਡੀ ਬਦਲ ਕੇ ਮੂੰਹ ਬੰਨ੍ਹ ਕੇ ਮੈਨੂੰ ਲੁਕ ਲੁਕ ਜਾਣਾ ਪਿਆ।
ਹੂੰ ਹੂੰ ਮਤਲਬ ਉਹ ਬਾਰਾਂ ਸਾਲ ਜੇ ਅਸੀਂ ਕਹਿ ਲਈਏ ਕਿ ਇੱਕ ਸੌ ਵੀਹ ਸਾਲਾਂ ਵਰਗੇ ਤੁਹਾਡੇ ਲਈ ਤਾਂ ਲੰਘੇ ਆ, ਦਸ ਗੁਣਾ ਵੱਡੇ ਉਹ ਲੰਘੇ ਆ ਜਿਹੜੇ ਜਿੰਨੇ ਉਹ ਖਤਰਨਾਕ ਹੈ।
ਬਹੁਤ ਜ਼ਿਆਦਾ ਰਿਸ਼ਤੇਦਾਰਾਂ ਤੱਕ ਮੈਨੂੰ ਜਗ੍ਹਾ ਨਹੀਂ ਦਿੱਤੀ ਗਈ ਆਪਣੇ ਘਰ ਤੱਕ ਖਲੋਣ ਦੀ, ਕਿਸੇ ਨੇ ਸਾਨੂੰ ਸਿਰ ਢੱਕਣ ਲਈ ਜਗ੍ਹਾ ਨਹੀਂ ਦਿੱਤੀ।
ਹੂੰ
ਮੈਂ ਧੰਨਵਾਦ ਕਰਦੀ ਹਾਂ ਆਪਣੇ ਬਾਬਾ ਜੀ ਦਾ, ਆਪਣੇ ਹਸਬੈਂਡ ਦਾ, ਮੈਂ ਉਹਨਾਂ ਨੂੰ ਰੱਬ ਮੰਨਦੀ ਹਾਂ। ਇਸ ਵਕਤ ਮੇਰੇ ਲਈ ਰੱਬ ਨੇ ਤੇ ਇੱਕ ਜੱਜ ਸਾਹਿਬ ਰੱਬ ਨੇ, ਇੱਕ ਮੇਰੇ ਵਕੀਲ ਸਾਹਿਬ ਰੱਬ ਨੇ ਤੇ ਇੱਕ ਮੇਰੇ ਹਸਬੈਂਡ ਰੱਬ ਨੇ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਤੇ ਜਿਨ੍ਹਾਂ ਨੇ ਮੈਨੂੰ ਇਸ ਜਿੱਤ ਦੀ ਪੌੜੀ ਤੱਕ ਲਿਆਂਦਾ। ਮੈਂ ਇਹਨਾਂ ਦਾ ਅਹਿਸਾਨ ਆ ਜਿਹੜਾ ਜਦੋਂ ਮੈਂ ਮਰਦੀ ਹਾਂ ਤਾਂ ਉਹ ਵੀ ਆਪਣਾ ਨਾਲ ਲੈ ਕੇ ਜਾਵਾਂਗੀ। ਮੈਂ ਅਹਿਸਾਨ ਨਹੀਂ ਭੁੱਲਾਂਗੀ ਜ਼ਿੰਦਗੀ 'ਚ ਕਦੀ ਵੀ।
ਕੀ ਲੱਗਦਾ ਤੁਹਾਨੂੰ ਵੀ ਅੱਜ ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਹਾਡਾ ਡਰ ਖਤਮ ਹੋ ਜਾਵੇਗਾ ਜਿਹੜਾ ਤੁਹਾਨੂੰ ਥ੍ਰੈਟਾਂ, ਤੁਹਾਨੂੰ ਇਹ ਲੱਗਦਾ ਹੈ ਕਿ ਹਾਲੇ ਇਹ ਇਹ ਕਿਉਂਕਿ ਸੱਤਾ ਸਰਕਾਰ ਤਾਂ ਉਹਨਾਂ ਦੀ ਹੈ, ਵੀ ਹਾਲੇ ਵੀ ਉਹ ਕਿਸੇ ਨਾ ਕਿਸੇ ਪਾਸਿਓਂ ਕਿਸੇ ਰੂਪ ਦੇ ਵਿੱਚ ਆਉਂਦੀਆਂ ਰਹਿਣਗੀਆਂ?
ਬਿਲਕੁਲ ਜੀ, ਕਿਉਂਕਿ ਸਰਕਾਰ ਉਹਨਾਂ ਦੀ ਹੈ, ਪੁਲਿਸ ਉਹਨਾਂ ਦੀ ਹੈ, ਸੱਤਾ ਉਹਨਾਂ ਦੀ ਹੈ ਤੇ ਅਸੀਂ ਤੇ ਇੱਕ ਆਮ ਇਨਸਾਨ ਆ।
ਹੂੰ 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 ਹੂੰ
ਤੇ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਜੇ ਕਿ ਇੱਕ ਪਾਵਰ ਤੇ ਇੱਕ ਬਿਨਾਂ ਪਾਵਰ ਤੋਂ ਜਿਹੜਾ ਇਨਸਾਨ ਹੈ, ਇੱਕ ਗਰੀਬ ਇਨਸਾਨ ਹੈ, ਉਹ ਕੀ ਕਰ ਸਕਦਾ ਹੈ।
ਹੂੰ ਹੂੰ ਪਰ
ਪਰ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਮੈਂ ਜੱਜ ਸਾਹਿਬ ਅਗਾੜੀ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਔਰ ਆਪਣੇ ਲੋਕਾਂ ਨੂੰ ਵੀ ਇਹੀ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ। ਇਹ ਮੇਰੇ ਲਈ ਇਨਸਾਫ ਨਹੀਂ ਹੈ, ਉਹ ਧੀਆਂ ਲਈ ਇਨਸਾਫ ਹੈ ਕਿ ਕਿਤੇ ਕਿਸੇ ਧੀ ਨਾਲ ਨਾ ਹੋਏ।
ਹੂੰ
ਉਹਨੂੰ ਬਾਪ ਨੂੰ ਪਤਾ ਹੁੰਦਾ ਹੈ ਜਿਹਦੀ ਧੀ ਦੀ ਇੱਜ਼ਤ ਉਛਾਲੀ ਜਾਂਦੀ ਉਹਦੀਆਂ ਨਜ਼ਰਾਂ ਦੇ ਸਾਹਮਣੇ। ਉਹ ਉਹ ਬਾਪ ਦੱਸ ਸਕਦਾ ਹੈ ਕਿ ਕੀ ਉਹ ਸਮਾਂ ਸੀ ਉਹਦੇ ਲਈ, ਉਹਦੀ ਧੀ ਲਈ ਕੀ ਸਮਾਂ। ਮੈਂ ਕੋਈ ਝੂਠੀ ਨਹੀਂ ਆ ਵੀਰ ਜੀ, ਮੈਂ ਸੱਚੀ ਹਾਂ। ਅੱਜ ਸੱਚੀ ਹਾਂ ਤੇ ਇੰਨੀਆਂ ਤਕਲੀਫਾਂ ਝੱਲ ਕੇ ਇੱਥੋਂ ਤੱਕ ਆਈ ਹਾਂ। ਜੇ ਮੇਰੇ ਨਾਲ ਕੋਈ ਝੂਠਾ ਹੁੰਦਾ ਤਾਂ ਮੈਂ ਛੱਡ ਦੇਣਾ ਸੀ। ਇੱਕ ਇੱਕ ਹੋਰ ਮੈਂ ਗੱਲ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ ਬਿਨਾਂ ਜਵਾਨੀ ਆਪਣੀ ਜ਼ਿੰਦਗੀ ਦਾ ਉਹ ਹਿੱਸਾ ਯਾਦ ਹੈ, ਨਹੀਂ ਭੁੱਲਿਆ ਕਦੀ। ਹੁਣ ਤੁਸੀਂ ਪੁੱਛ ਰਹੇ ਹੋ, ਸਾਰੇ ਪੁੱਛਦੇ ਨੇ ਤੇ ਮੇਰੇ ਬਿਆਨ 'ਚ ਕੋਈ ਫਰਕ ਨਹੀਂ ਹੋਏਗਾ। ਉਹੀ ਚੀਜ਼ ਮੈਂ ਸਾਰਿਆਂ ਨੂੰ ਦੱਸ ਰਹੀ ਹਾਂ। ਕਿਉਂ ਦੱਸ ਰਹੀ ਹਾਂ? ਕਿਉਂਕਿ ਮੇਰੇ ਨਾਲ ਹੋਈ ਆ, ਮੇਰੇ ਨਾਲ ਹੋਈ ਆ, ਮੈਂ ਬਤੀਤ ਕੀਤੀ ਆ।
ਹੂੰ ਹੂੰ
ਤੇ ਉਹ ਇੱਕ ਇੱਕ ਦਿਨ, ਉਹ ਇੱਕ ਇੱਕ ਪਲ ਕਿੱਦਾਂ ਮੈਂ ਬਤੀਤ ਕੀਤਾ ਆ, ਇਹ ਮੈਂ ਜਾਣ ਸਕਦੀ ਹਾਂ ਜਾਂ ਮੇਰਾ ਪਰਿਵਾਰ ਜਾਣ ਸਕਦਾ ਹੈ। ਤੁਸੀਂ ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਜਾ ਕੇ ਦੇਖ ਸਕਦੇ ਜੋ ਇੱਕ ਇਸ਼ੂ ਉਠਾਇਆ ਜਾ ਰਿਹਾ ਮੇਰੇ ਸਿਕਿਉਰਿਟੀ ਦਾ।
ਹੂੰ
ਸਿਕਿਉਰਿਟੀ ਕੋਈ ਮੈਂ ਆਪਣੀ ਟੌਰ ਲਈ ਨਹੀਂ ਲਈ, ਮੈਨੂੰ ਮਾਨਯੋਗ ਕੋਰਟ ਵੱਲੋਂ ਦਿੱਤੀ ਗਈ ਸੀ ਕਿ ਮੈਨੂੰ ਖਤਰਾ ਹੈ। ਮੇਰੇ ਘਰ ਜਾ ਕੇ ਦੇਖ ਸਕਦੇ ਜੇ ਤੁਸੀਂ ਪਿੰਡ ਉਸਮਾ ਦੇ ਵਿੱਚ ਕਿ ਟੁੱਟਾ ਜਿਹਾ ਇੱਕ ਘਰ ਹੈ ਜਿਹਦੇ ਕੋਈ ਬੂਹੇ ਵੀ ਨਹੀਂ ਲੱਗੇ ਹੋਏ।
ਹੂੰ
ਕੀ ਮੈਂ ਸਿਕਿਉਰਿਟੀ ਲੈ ਕੇ ਕੀ ਕੀਤਾ ਹੈ? ਮੈਂ ਕੋਈ ਕਮਾਈ ਤਾਂ ਨਹੀਂ ਨਾ ਕੀਤੀ ਸਿਕਿਉਰਿਟੀ ਲੈ ਕੇ, ਜਾਂ ਸਿਕਿਉਰਿਟੀ ਦਿਖਾ ਕੇ ਕਿਸੇ ਨੂੰ ਲੁੱਟਿਆ ਹੈ, ਕਿਸੇ ਨੂੰ ਖੋਹਿਆ ਹੈ।
ਹੂੰ
ਮੈਂ ਆਪਣੀ ਸੁਰੱਖਿਆ ਲਈ ਮੰਗੀ ਸੀ ਸਿਕਿਉਰਿਟੀ, ਨਾ ਕਿ ਆਪਣੀ ਟੌਰ ਲਈ। ਇਹਨਾਂ ਨੇ ਮੇਰੀ ਸੱਤ ਅੱਠ ਸਾਲ ਪਹਿਲਾਂ ਹੀ ਸਿਕਿਉਰਿਟੀ ਲੈ ਲਈ ਹੈ ਤੇ ਜੇ ਮੈਨੂੰ ਸਿਕਿਉਰਿਟੀ ਦਾ ਲਾਲਚ ਹੁੰਦਾ ਤੇ ਫਿਰ ਜੇ ਮੇਰੀ ਸਿਕਿਉਰਿਟੀ ਲੈ ਲਈ, ਮੈਂ ਕੇਸ ਵੀ ਵਾਪਸ ਲੈ ਲੈਣਾ ਸੀ। ਮੈਨੂੰ ਕੀ ਜ਼ਰੂਰਤ ਸੀ?
ਹੂੰ ਮਤਲਬ ਇੱਕ ਗਰੀਬ ਬੰਦੇ ਲਈ ਸਿਕਿਉਰਿਟੀ ਰੱਖਣੀ ਕਿਹੜਾ ਸੌਖੀ ਗੱਲ ਹੁੰਦੀ ਹੈ।
ਮੈਂ ਆਪਣੇ ਹੱਕ ਲਈ ਲੜ ਰਹੀ ਹਾਂ। ਬਿਲਕੁਲ ਕੋਈ ਸੌਖੀ ਨਹੀਂ ਹੈ, ਕਿਉਂਕਿ ਉਸ ਵਕਤ ਵੀ ਮੇਰੇ ਨਾਲ ਮਜ਼ਾਕ ਉਡਾਇਆ ਜਾਂਦਾ ਸੀ।
ਹੂੰ ਹੂੰ
ਜ਼ਿਲ੍ਹੇ ਦੇ ਪ੍ਰਸ਼ਾਸਨ ਵੱਲੋਂ ਮੇਰੇ ਨਾਲ ਮਜ਼ਾਕ ਉਡਾਇਆ ਜਾਂਦਾ ਸੀ ਕਿ ਤੁਸੀਂ ਸਿਕਿਉਰਿਟੀ ਕੀ ਕਰਨੀ ਹੈ। ਮੈਂ ਜਦੋਂ ਸਕੂ- ਸਕੂਲ ਜਾਂਦੀ ਸੀ ਆਪਣੇ ਪੇਪਰ ਦੇਣ ਵਾਸਤੇ, ਮੈਨੂੰ ਅੱਜ ਵੀ ਚੇਤੇ, ਪਲੱਸ ਟੂ ਤੇ ਮੇਰਾ ਬ੍ਰਦਰ ਆ ਜਿਹੜਾ ਵੱਡਾ ਮੇਰੇ ਤੋਂ, ਉਹ ਅੱਗੇ ਅੱਗੇ ਮੋਟਰਸਾਈਕਲ ਤੇ ਮੈਨੂੰ ਲੈ ਕੇ ਜਾ ਰਿਹਾ ਸੀ ਤੇ ਮੇਰੀ ਜਿਹੜੀ ਸਿਕਿਉਰਿਟੀ ਹੈ ਨਾ ਪਿੱਛੇ ਜਿਪਸੀ ਲੈ ਕੇ ਜਾ ਰਿਹਾ ਸੀ। ਡੀ ਸੀ ਸਾਹਿਬ ਵੱਲੋਂ ਜਿਹੜੀ ਮੈਨੂੰ ਮਾਨਯੋਗ ਹਾਈ ਸੁਪਰੀਮ ਕੋਰਟ ਵੱਲੋਂ ਇੱਕ ਸਰਕਾਰੀ ਗੱਡੀ ਦਿੱਤੀ ਗਈ ਸੀ, ਉਹ ਵੀ ਮੇਰੇ ਤੋਂ ਦਸ ਪੰਦਰਾਂ ਦਿਨ ਪਹਿਲਾਂ ਹੀ ਖੋਹ ਲਈ ਸੀ ਤੇ ਮੇਰਾ ਮਜ਼ਾਕ ਉਡਾਇਆ ਜਾਂਦਾ ਹੁੰਦਾ ਸੀ। ਉਸ ਵਕਤ ਵੀ ਮੈਨੂੰ ਬਹੁਤ ਜਿਹੜੀ ਜਲੀਲਤਾ ਝੱਲਣੀ ਪਈ ਸੀ।
ਬਿਲਕੁਲ। ਵਕੀਲ ਸਾਹਿਬ, ਤੁਸੀਂ ਲੜੇ ਹੋ, ਲੰਮਾ ਸ- ਸੰਘਰਸ਼ ਤੁਹਾਡਾ ਵੀ ਇਹਨਾਂ ਦੇ ਨਾਲ ਰਿਹਾ। ਕਿਸ ਕਿਸ ਪੜਾਅ ਦੇ ਵਿੱਚੋਂ ਨਿਕਲ ਕੇ ਇੱਥੋਂ ਤੱਕ ਜਿਹੜਾ ਪਹੁੰਚੇ
ਦੇਖੋ, ਜਦੋਂ ਐਵੀਡੈਂਸ ਕਰਾਈ ਦੀ ਸੀ ਨਾ ਅਸੀਂ, ਤੇ ਅਸੀਂ ਐਵੀਡੈਂਸ ਕਮਾਉਣ ਲਈ ਗਵਾਹ ਨੂੰ ਸਮਝਾਈਦਾ ਸੀ, ਇਕੱਲੀ ਇਕੱਲੀ ਫਾਈਲਸ ਦੀ।
ਜੀ,
ਜਦੋਂ ਪਤਾ ਲੱਗਦਾ ਐਮ ਐਲ ਏ ਦਾ ਕੇਸ ਆ, ਉਹ ਪਹਿਲਾਂ ਤਾਂ ਗਵਾਹ ਪਹਿਲਾਂ ਹੀ ਨਰਵਸ ਹੁੰਦਾ, ਉਸ ਤੋਂ ਬਾਅਦ ਉਹਨੂੰ ਪਤਾ ਲੱਗਦਾ ਕਿ ਯਾਰ ਪਾਵਰ ਦੇ ਖਿਲਾਫ ਮੈਂ ਗਵਾਹੀ ਦੇ ਰਿਹਾ, ਉਹ 'ਤੇ ਹੋਰ ਨਰਵਸ ਹੋ ਕੇ ਉਹ ਡਰ ਕੇ ਹੀ ਕੰਬੀ ਜਾਂਦਾ ਹਰ ਚੀਜ਼ ਨੂੰ। ਬਟ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਕੋਰਟ ਦਾ, ਅਸੀਂ ਆਪਣੇ ਸਰਕਾਰੀ ਵਕੀਲ ਸਾਹਿਬ ਦਾ, ਨਾਲ ਮੈਂ ਖੜ੍ਹਾ ਰਿਹਾ ਕਿ ਗਵਾਹ ਨੂੰ ਪੂਰਾ ਪ੍ਰੋਪਰ ਸਟੈਂਡ ਕੀਤਾ ਅਤੇ ਅੱਜ ਅਸੀਂ ਇਸ ਨਤੀਜੇ 'ਤੇ ਆਏ ਹਾਂ। ਅਤੇ ਬਹੁਤ ਸਾਰੀਆਂ ਮੁਸ਼ਕਲਾਂ ਝੱਲਣੀਆਂ ਪਈਆਂ, ਜਿਵੇਂ ਮੈਡਮ ਨੇ ਦੱਸਿਆ ਕਿ ਇਹਨਾਂ ਨੂੰ ਮੈਂ ਬੁਲਾਉਂਦਾ ਹਾਂ ਕੰਸਲਟ ਕਰਨ ਵਾਸਤੇ ਅਤੇ ਪਿੱਛੇ ਗੱਡੀਆਂ ਪੈ ਜਾਂਦੀਆਂ, ਪਤਾ ਨਹੀਂ ਕਿੱਥੋਂ ਲੀਕ ਹੋ ਜਾਂਦੀ ਕਿ ਜਾਂ ਡੇਟ ਵਾਲੇ ਦਿਨ ਮੈਂ ਬੁਲਾਉਂਦਾ ਹਾਂ, ਕੋਸ਼ਿਸ਼ ਹੁੰਦੀ ਸੀ ਕਿ ਡੇਟ ਵਾਲੇ ਦਿਨ ਹੀ ਬੁਲਾਵਾਂ ਕਿਉਂਕਿ ਗੇੜਾ ਨਾ ਪਵੇ। ਫਿਰ ਮੈਂ ਹਾਰ ਕੇ ਇਹਨਾਂ ਨਾਲ ਫੋਨ 'ਤੇ ਹੀ ਤਾਂ ਰੱਖਣਾ ਸ਼ੁਰੂ ਕਰਤਾ ਕਿ ਇਹਨਾਂ ਨੂੰ ਵੀ ਕਿਤੇ ਉਸ ਜੋ ਬਹੁਤ ਲੋੜ ਹੋਵੇ ਤਾਂ ਮੈਂ ਬੁਲਾਉਂਦਾ ਹਾਂ, ਸੋ that ਕਿ ਇਹਨਾਂ ਨੂੰ ਵੀ ਕਿਤੇ ਅਟੈਕ ਨਾ ਸਾਹਮਣਾ ਕਰਨਾ ਨਾ ਪਵੇ। ਅਤੇ ਬਹੁਤ ਸਾਰੀਆਂ ਹੋਈਆਂ, ਇਹਨਾਂ ਨੇ ਈਵਨ ਐਸ ਐਸ ਪੀ ਸਾਹਿਬ ਨੂੰ ਵੀ ਦਰਖਾਸਤਾਂ ਦਿੱਤੀਆਂ, ਇਹ ਮੇਰੀ ਨੌਲੇਜ ਹੈ। ਈਵਨ I think ਕੁਛ ਦਰਖਾਸਤਾਂ ਕੋਰਟ ਫਾਈਲ 'ਚ ਅਸੀਂ ਜੱਜ ਸਾਹਿਬ ਨੂੰ ਦਿਖਾਈਆਂ ਵੀ ਆ ਓਪਨ ਕੋਰਟ 'ਚ ਕਿ ਇਸ ਕਾਰਨ ਕਰਕੇ ਕਿ ਸਾਡਾ ਨਹੀਂ ਆਸ ਆਇਆ, ਗਵਾਹ ਨਹੀਂ ਆਇਆ। ਈਵਨ ਜਿਵੇਂ ਮੈਡਮ ਦੀ ਗਵਾਹੀ ਸੀ, ਤੁਸੀਂ ਦੇਖੋਗੇ ਬਹੁਤ ਸਾਰਾ ਗੈਪ ਸੀ। ਉਹ ਗੈਪ ਇਸੇ ਕਰਕੇ ਸੀ ਕਿ ਜਦੋਂ ਬੁਲਾਉਂਦਾ ਸਾਂ ਇਹਨਾਂ ਨੂੰ ਕੋਈ ਨਾ ਕੋਈ ਪਿੱਛੇ ਪੈ ਜਾਂਦਾ ਸੀ, ਜਿਸ ਕਰਕੇ ਰਾਹ ਬਦਲ ਬਦਲ ਕੇ ਆਪਦਾ ਘੁੰਮ ਕੇ ਵਾਪਸ ਫਿਰ ਘਰ ਪਰਤ ਜਾਂਦੇ। ਅਤੇ ਮੈਨੂੰ ਮੈਂ ਇੱਥੇ ਵੇਟ ਕਰਦਾ ਰਹਿੰਦਾ ਕਿ ਮੈਂ ਗਵਾਹੀ ਅੱਜ ਕਰਾਉਣੀ ਆ, ਅੱਜ ਇਹਨੂੰ ਸਮ ਅਪ ਕਰਨਾ। ਜੱਜ ਸਾਹਿਬ ਕਹਿੰਦੇ ਅੱਜ ਸਮ ਅਪ ਕਰਨਾ, ਲਾਸਟ ਓਪਰਚੁਨਿਟੀ ਆ। ਬਟ ਫਿਰ ਵੀ ਕੋਰਟ ਨੇ ਸਹਿਯੋਗ ਦਿੱਤਾ, ਸਾਡੀ ਇਹ ਮੁਸ਼ਕਲਾਂ ਸਮਝੀਆਂ ਕਿ ਵਾਕਈ ਇਹ ਪ੍ਰੋਬਲਮ ਦੇ ਵਿੱਚ ਹੈਗੇ ਆ, ਅਤੇ ਸਾਡੀ ਗਵਾਹੀ ਮੁਕੰਮਲ ਹੋਈ ਜਦੋਂ ਅਤੇ ਇਕੱਲੀ ਇਕੱਲੀ ਗੱਲ ਕੋਰਟ ਦੇ ਵਿੱਚ ਅਸੀਂ ਦੱਸੀ ਗਈ ਕਿ ਕੀ ਸਾਡੇ ਨਾਲ ਹੈਪਨਿੰਗ ਹੋਈ ਆ, ਕੀ ਹੋਇਆ, ਇਹਨਾਂ ਨੇ ਇਕੱਲੀ ਇਕੱਲੀ ਗੱਲ ਓਪਨ ਕੋਰਟ 'ਚ ਦੱਸਿਆ।
ਜਿਵੇਂ ਮੈਂ ਕਿਹਾ ਜੀ, ਮਤਲਬ ਇਹ ਤੁਹਾਡੇ ਕੋਲ ਆਏ, ਤੁਸੀਂ ਕੇਸ ਫੜਿਆ, ਸਾਰਾ ਅੱਗੇ ਗੱਲ ਚੱਲੀ, ਬਹੁਤ ਬੰਦੇ ਡੋਲ ਜਾਂਦੇ ਆ, ਮਤਲਬ ਸ- ਜਿਵੇਂ ਤੁਸੀਂ ਕਿਹਾ ਵੀ ਗਵਾਹ ਵੀ ਕਈ ਵਾਰ ਕਰ ਜਾਂਦੇ ਆ, ਜਿਹੜੇ ਮਦਈ ਹੁੰਦਾ ਉਹ ਵੀ ਡੋਲ ਜਾਂਦਾ, ਪਰ ਇਹ ਇਹਨਾਂ ਦਾ ਕਿਸ ਤਰੀਕੇ ਦਾ ਤੁਹਾਡੇ ਨਾਲ ਰਿਹਾ ਇੰਨੀਆਂ ਸਮੱਸਿਆਵਾਂ ਦੇ ਬਾਵਜੂਦ?
ਦੇਖੋ ਸਰ, ਮੇਰੇ ਨਾ ਤਕਰੀਬਨ ਚੌਦਾਂ ਕੁ ਗਵਾਹ ਹੋਏ, I think, I am not sure in this regard, but ਉਹਨਾਂ 'ਚੋਂ ਦੋ ਤਿੰਨ ਗਵਾਹ ਵੈਸੇ ਹੀ ਹਸਟਾਈਲ ਹੋਏ ਆ, ਕੋਈ ਵੋਨ ਓਵਰ ਹੋ ਗਿਆ, ਕੋਈ ਕਿਸ ਤਰ੍ਹਾਂ ਹੋ ਗਿਆ, ਕਿ ਜਦੋਂ ਪਤਾ ਲੱਗ ਗਿਆ ਕਿ ਐਮ ਐਲ ਏ ਦਾ ਕੇਸ ਆ।
ਹੂੰ ਹੂੰ
ਅਤੇ ਤੁਸੀਂ, ਮੈਂ ਫਿਰ ਆਖੂੰਗਾ ਕਿ ਹੱਸੋਗੇ ਇਸ ਚੀਜ਼ ਨੂੰ ਜਦੋਂ ਕ੍ਰੋਸ ਪੜ੍ਹੋਗੇ ਨਾ, ਈਵਨ ਕੋਈ ਪੁਲਿਸ ਮੁਲਾਜ਼ਮ ਵੀ ਜਦੋਂ ਗਵਾਹੀ ਦੇ ਰਿਹਾ ਨਾ, ਉਹਨੂੰ ਪਤਾ ਲੱਗਦਾ ਕਿ ਐਮ ਐਲ ਏ ਦਾ ਕੇਸ ਹੈ, ਕ੍ਰੋਸ ਦੇ ਵਿੱਚ ਵੀ ਕਹਿ ਦਿੰਦਾ ਕਿ ਲੈ ਵੀ ਮੈਨੂੰ ਹਾਰਟ ਅਟੈਕ ਹੈ, ਮੈਨੂੰ ਹਾਰਟ ਦੀ ਪ੍ਰੋਬਲਮ ਆ, ਰੈਦਰ ਕਿ ਉਹ ਰੈਗੂਲਰ ਕੋਰਸ ਆਫ ਬਿਜ਼ਨਸ ਦੇ ਵਿੱਚ ਗਵਾਹੀ ਦਿੰਦੇ ਆ। ਅਤੇ ਅਸੀਂ ਉਦੋਂ ਦੁੱਖ ਲੱਗਦਾ ਕਿ ਜਦੋਂ ਆ ਇਸ ਚੀਜ਼ ਨੂੰ ਜਦੋਂ ਸਾਡੇ ਸਾਥ ਦੇਣ ਤੋਂ ਹਰ ਬੰਦਾ ਭੱਜਦਾ ਰਿਹਾ, ਬਟ ਫਿਰ ਵੀ ਅਸੀਂ ਹਰ ਬੰਨੋਂ ਇਸ ਨੂੰ ਪ੍ਰੋਪਰ ਲੈ ਕੇ ਗਏ ਅਤੇ ਕੰਪਲੀਟ ਕੀਤਾ।
ਬਾਈ ਜੀ, ਤੁਸੀਂ ਮਤਲਬ ਜਿਵੇਂ ਇਹਨਾਂ ਨੇ ਤੁਹਾਡੀ ਗੱਲ ਕੀਤੀ ਹੈ ਕਿ ਇੱਕ ਪਤੀ ਇੱਕ ਮਤਲਬ ਪਤੀ ਪਤਨੀ ਦਾ ਵੈਸੇ ਰਿਸ਼ਤਾ ਹੀ ਇਹ ਹੁੰਦਾ ਕਿ ਅਰਧਾਂਗਣੀ ਵੀ ਕਿਹਾ ਜਾਂਦਾ ਔਰਤ ਨੂੰ, ਵੀ ਅੱਧਾ ਅੰਗ ਹੁੰਦਾ ਬੰਦੇ ਦਾ ਉਹ। ਕੀ ਕੀ ਮਤਲਬ, ਕਿਉਂਕਿ ਤੁਹਾਨੂੰ ਵੀ ਤਾਂ ਪ੍ਰੈਸ਼ਰ, ਤੁਹਾਡੇ ਤੇ ਕਿਹੜਾ ਘੱਟ ਪ੍ਰੈਸ਼ਰ ਹੋਣਾ, ਤੁਹਾਨੂੰ ਵੀ ਤਾਂ ਤੁਹਾਡੇ ਰਿਸ਼ਤੇਦਾਰ, ਤੁਹਾਡੇ ਸਾਕ ਸੰਬੰਧੀ ਇਹ ਕਹਿੰਦੇ ਹੋਣਗੇ ਯਾਰ ਕਿਉਂ ਤੁਸੀਂ ਪੰਗਾ ਲੈਣਾ ਹੈ। ਕਈ ਵਾਰ ਤਾਂ ਇਹ ਵੀ ਕਹਿੰਦੇ ਆ ਕਿ ਉਹ ਤਾਂ ਜਿਹੋ ਜਿਹੀ ਹੈ ਉਹੋ ਜਿਹੀ ਹੈ, ਤੂੰ ਕਿਉਂ, ਤੂੰ ਤਾਂ ਸੁਧਰ। ਬੜਾ ਕੁਝ ਸੁਣਨਾ ਪੈਂਦਾ ਖਾਸ ਕਰਕੇ। ਕੀ ਕੁਝ ਸੁਣਿਆ, ਕੀ ਕੁਝ ਉੱਪਰ ਦੀ ਲੰਘਿਆ ਤੁਹਾਡੇ?
ਬੜੀਆਂ ਮੈਂ ਦੱਸਣਾ ਚਾਹੁੰਦਾ, ਬੜੀਆਂ ਮੁਸੀਬਤਾਂ ਜਿਹੜੀਆਂ ਇਹ, ਕਿਉਂਕਿ ਜਿਹੜੇ ਪਾਵਰ 'ਚ ਹੁੰਦੇ ਲੋਕ ਨਾ, ਇਹ ਕਦੀ ਵੀ ਜਿਹੜਾ ਆ ਇੱਕ ਗਰੀਬ ਇਨਸਾਨ ਜਿਹੜਾ ਆ ਉਹ ਯਾਨੀ ਕਿ ਕੇਸ ਇਹਨਾਂ ਦਾ ਇੱਥੋਂ ਤੱਕ ਲੈ ਕੇ ਨਹੀਂ ਆ ਸਕਦਾ, ਕਿਉਂਕਿ ਅਸੀਂ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੇ, ਐਸੀ ਭਾਈਚਾਰੇ ਨੂੰ। ਪਰ ਅਸੀਂ ਲਗਾਤਾਰ ਇਸ ਕੇਸ ਦੇ ਲਈ ਦਿਨ ਰਾਤ ਇੱਕ ਕਰਕੇ ਇਸ ਕੇਸ ਨੂੰ ਜਿਹੜਾ ਆ ਉਹ ਮਾਨਯੋਗ ਕੋਰਟ ਤੋਂ, ਕਿਉਂਕਿ ਸਾਨੂੰ ਇਨਸਾਫ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਸੰਵਿਧਾਨ 'ਤੇ ਬੜਾ ਵਿਸ਼ਵਾਸ ਸੀਗਾ, ਭਰੋਸਾ ਸੀਗਾ ਕਿ ਸਾਨੂੰ ਜਿਹੜਾ ਆ ਉਹ ਇਨਸਾਫ ਮਿਲੇਗਾ। ਮੈਂ ਇੱਥੇ ਦੱਸਣਾ ਚਾਹੁੰਦਾ ਬੜੀ ਖਾਸ ਇੱਕ ਗੱਲ ਕਿ ਜਦੋਂ ਅਸੀਂ ਉੱਥੇ ਅੰਮ੍ਰਿਤਸਰ ਹੁੰਦੇ ਸੀਗੇ, ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਨੋਟ ਕਰਾਉਂਦੇ ਕਿ ਸਾਡੇ ਘਰ ਦੇ ਜਿਹੜੀ ਕਿ ਆਲੇ ਦੁਆਲੇ ਜਿਹੜਾ ਆ ਉਹ ਕੁਛ ਜਿਹੜੇ ਨਕਾਬਪੋਸ਼ ਘੁੰਮ ਰਹੇ, ਅਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈ ਉਹ ਪੂਰਨ ਸਹਿਯੋਗ ਨਹੀਂ ਦਿੰਦਾ ਸੀ।
ਜੀ। ਹੂੰ
ਕਾਰਨ ਉਹਦਾ ਇਹ ਸੀਗਾ ਕਿ ਕਿਉਂਕਿ ਇਹ ਜਿਹੜੀ ਸਰਕਾਰ ਹੈਗੀ ਆ ਇਹ ਪੂਰੀ ਤਾਕਤ 'ਚ ਆ। ਅੱਜ ਵੀ ਜਿਹੜੇ ਲੋਕ ਆ ਉਹ ਸੋਸ਼ਲ ਸਾਈਡਾਂ ਦੇ ਉੱਤੇ ਪੋਸਟਾਂ ਪਾ ਰਹੇ ਕਿ ਤੁਸੀਂ ਗਲਤ ਜੇ, ਇਹ ਐਮ ਐਲ ਏ ਸਹੀ ਆ।
ਹੂੰ
ਦੇਖੋ, ਇੱਕ ਉਹ ਐਮ ਐਲ ਏ ਆ ਅਤੇ ਤੁਸੀਂ ਉਹਦੀ ਪੱਖਪਾਤ ਕਰਨ ਡਏ ਆ ਕਿ ਕਿਸੇ ਗਰੀਬ ਜਿਹੜਾ ਇਨਸਾਨ ਆ, ਜਿਹੜਾ ਮਜ਼ਦੂਰ ਪਰਿਵਾਰ ਆ, ਕੀ ਉਹ ਆਪਣੀ ਲੜਾਈ ਜਿਹੜੀ ਆ ਉਹ ਸੱਚ ਦੀ ਨਹੀਂ ਲੜ ਸਕਦਾ?
ਹੂੰ
ਕੀ ਉਹਨੂੰ ਸੱਚ ਦੀ ਲੜਾਈ ਲੜਨ ਦਾ ਅਧਿਕਾਰ ਨਹੀਂ? ਕੀ ਉਹਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਹੈ? ਸਿਰਫ ਜੇਕਰ ਉਹ ਆਪਣੀ ਲੜਾਈ ਲੜ ਕੇ ਮਾਨਯੋਗ ਕੋਰਟ ਤੱਕ ਆਪਣੀ ਗਵਾਹੀ ਪ੍ਰੋਪਰ ਦੇਣ ਲਈ ਆਇਆ, ਮਾਨਯੋਗ ਕੋਰਟ 'ਤੇ ਵਿਸ਼ਵਾਸ ਰੱਖਦਾ ਕਿ ਸਜ਼ਾ ਦਊਗੀ। ਪਰ ਜਿਹੜਾ ਆ ਇਹ ਲੋਕ ਜਿਹੜੇ ਉਹਦੇ ਸਮਰਥਕ ਆ, ਦੇਖੋ ਇੱਥੇ ਹੀ ਕਿੰਨੀ ਵੱਡੀ ਤਾਦਾਦ 'ਤੇ ਉਹਦੇ ਸਮਰਥਕ ਪਹੁੰਚੇ ਆ, ਅਤੇ ਸਾਡੇ ਜਿਹੜੇ ਉਹ ਘਰ 'ਤੇ ਉਹਨਾਂ ਸਮਿਆਂ 'ਚ ਕਿੰਨਾ ਜਿਹੜਾ ਦਬਾਅ ਬਣਾਇਆ ਗਿਆ ਹੋਊਗਾ ਵੀ ਇਹ ਜਿਹੜਾ ਕੇਸ ਤੋਂ ਪਿੱਛੇ ਹਟ ਜਾਣ। ਅੱਜ ਲਾਸਟ ਸਮਾਂ ਆ, ਮਾਨਯੋਗ ਕੋਰਟ ਜਿਹੜਾ ਉਹ ਡਿਸੀਜਨ ਦੇਵੇਗਾ ਦੋ ਕੁ ਵਜੇ ਤੋਂ ਬਾਅਦ। ਤੋ ਅਸੀਂ ਅਪੀਲ ਇਹੀ ਕਰਦੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਭਾਈਓ, ਮੇਰੇ ਵੀਰੋ, ਅਸਲੀਅਤ 'ਚ ਇਹ ਸੱਚ ਦੀ ਲੜਾਈ ਹੈਗੀ ਆ। ਇਹ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਉਰਫ ਸਾਬਾ ਹੈਗਾ, ਇਹ ਇੱਕ ਟੈਕਸੀ ਚਾਲਕ ਸੀਗਾ, ਇੱਕ ਡਰਾਈਵਰ ਸੀਗਾ, ਕਿਉਂਕਿ ਇਨਸਾਨ ਦੀ ਜਿਹੜੀ ਆ ਉਹ ਮੈਂ ਸਮਝਦਾ ਨਜ਼ਰ ਜਿਹੜੀ ਆ ਉਹ ਚੇਂਜ ਕੀਤੀ ਜਾ ਸਕਦੀ ਆ, ਨਜ਼ਰੀਆ ਚੇਂਜ ਨਹੀਂ ਕੀਤਾ ਜਾ ਸਕਦਾ। ਇਹਦਾ ਨਜ਼ਰੀਆ ਬਹੁਤ ਮਾੜਾ ਹੈਗਾ ਔਰਤਾਂ ਪ੍ਰਤੀ। ਉਹ ਤੋਂ ਬਾਅਦ ਇੱਕ ਐਸੀ ਗਰੀਬ ਔਰਤ, ਉਹਦੇ ਪ੍ਰਤੀ ਤੁਸੀਂ ਦੱਸੋ ਕਿੱਦਾਂ ਦਾ ਇਹਦਾ ਨਜ਼ਰੀਆ ਹੋਊਗਾ। ਇਸ ਕਰਕੇ ਇਹ ਜਿਹੜੀ ਆ ਲੜਾਈ ਜਿਹੜੀ ਸੱਚ ਦੀ ਲੜਾਈ ਹੈਗੀ ਆ।
ਹੂੰ
ਜਿਹੜਾ ਵੀਡੀਓ ਕਲਿੱਪ ਆ ਉਹ ਪੁਲਿਸ ਨੂੰ ਕੁੱਟ ਕੁੱਟਮਾਰ ਕਰਨ ਵਾਲਾ ਕਲਿੱਪ ਆ, ਪਰ ਜਦੋਂ ਇਹਨੇ ਛੇੜਛਾੜ ਕੀਤੀ, ਜਦੋਂ ਇਹਨੇ ਅੰਦਰ ਮੈਡਮ ਨਾਲ ਬਦਤਮੀਜ਼ੀ ਕੀਤੀ ਆ, ਬਦਸਲੂਕੀ ਕੀਤੀ ਆ, ਉਹ ਜਿਹੜੀ ਉਹ ਅੰਦਰ ਘਟਨਾ, ਇਹ ਜਿਹੜੇ ਅਸੀਂ ਕਿਹੜਾ ਵੀ ਉੱਥੇ ਕੈਮਰਾ ਜਿਹੜਾ ਮੈਡਮ ਲੈ ਕੇ ਜਾ ਰਿਹਾ ਵੀ ਇਹਨੇ ਮੈਨੂੰ ਛੇੜਨਾ ਅਤੇ ਇਹਦਾ ਵੀਡੀਓ ਕਲਿੱਪ ਬਣਾ ਲਿਆ ਜਾਵੇ।
ਹੂੰ
ਵੀਡੀਓ ਕਲਿੱਪ ਜਿਹੜਾ ਪੁਲਿਸ ਵੱਲੋਂ ਕੀਤੀ ਗਈ ਧੱਕੇਸ਼ਾਹੀ ਅਤੇ ਅੱਤਿਆਚਾਰ ਦਾ ਵੀਡੀਓ ਕਲਿੱਪ ਜਿਹੜਾ ਉਹ ਵਾਇਰਲ ਹੋਇਆ ਸੀਗਾ, ਅਤੇ ਉੱਤੇ ਮਾਨਯੋਗ ਕੋਰਟ ਨੇ ਜਿਹੜਾ ਆ ਉਹ ਸੁਪਰੀਮ ਕੋਰਟ ਨੇ ਸੂ ਮੋਟੋ ਖੁਦ ਲੈ ਕੇ ਗਿਆ ਵੀ ਇਹ ਮਸਲਾ ਜਿਹੜਾ ਹੈ ਇਹ ਬਹੁਤ ਜ਼ਿਆਦਾ ਨਿੰਦਨੀय ਆ ਕਿ ਇੱਕ ਸ਼ਰੇਆਮ ਜਿਹੜੀ ਪੁਲਿਸ ਗਰੀਬਾਂ ਨੂੰ ਇਨਸਾਫ ਦੇਣ ਵਾਲੀ ਹੋਵੇ ਤੇ ਉਹ ਇੱਕ ਲੜਕੀ ਦੀ ਜਿਹੜੀ ਉਹ ਕੁੱਟਮਾਰ ਕਰ ਰਹੀ ਆ, ਕੀ ਆ ਮਸਲਾ? ਤੇ ਉਹਨਾਂ ਕਿਹਾ ਸੀ ਜੋ ਵੀ ਮਸਲਾ ਇਮੀਡੀਏਟਲੀ ਜਿਹੜੀ ਆ ਉਹ ਇਹਦੇ ਉੱਤੇ ਸਖਤ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਬਿਲਕੁਲ, ਤਾਂ ਮਤਲਬ ਉਹ ਇੱਕ ਦਿਨ ਦੀ ਘਟਨਾ ਤੁਹਾਡੇ ਤਾਂ ਮਨ ਦੇ ਉੱਤੇ ਹਰ ਰੋਜ਼ ਵਾਪਰਦੀ ਹੋਊਗੀ, ਜਿਹੜੀ ਉਹ ਇੱਕ ਦਿਨ ਦੀ ਜਿਹੜੀ ਅੱਜ ਤੇਰਾਂ ਸਾਲ ਬਾਰਾਂ ਸਾਲ ਹੋ ਗਏ ਉਹਨੂੰ।
ਮੈਂ ਕਈ ਕਈ ਵਾਰ ਇੱਦਾਂ ਹੋ ਜਾਂਦਾ ਹੈ ਕਿ ਰਾਤ ਨੂੰ ਨੀਂਦ ਨਹੀਂ ਆਉਂਦੀ। ਅੱਜ ਹੁਣ ਵੀ ਜਿੱਦਣ ਦਾ ਇਹ ਡਿਸੀਜ਼ਨ ਦਾ ਸਿਸ ਚੱਲ ਰਿਹਾ ਕਿ ਡਿਸੀਜ਼ਨ ਆਉਣਾ, ਮੈਂ ਰਾਤ ਦੀ ਸੁੱਤੀ ਨਹੀਂ ਆ ਕਿ ਮੈਨੂੰ ਇਨਸਾਫ ਪਤਾ ਨਹੀਂ ਕਿਤੇ ਕੁਛ ਗਲਤ ਨਾ ਹੋ ਜਾਵੇ। ਬਸ ਮੇਰੇ ਮਨ 'ਚ ਫਿਕਰ ਹੈ ਕਿ ਕਿਤੇ ਕੁਛ ਗਲਤ ਨਾ ਹੋ ਜਾਵੇ। ਮੈਂ ਚਾਹੁੰਦੀ ਹਾਂ ਕਿ ਮੇਰੀ ਜਿੱਤ ਹੋਵੇ ਅਤੇ ਉਹਨਾਂ ਧੀਆਂ ਦੀ ਜਿੱਤ ਹੋਵੇ, ਅਗਾਂਹ ਕੋਈ ਕਿਸੇ ਧੀ ਨਾਲ ਗਲਤ ਨਾ ਕਰ ਸਕੇ। ਮੈਂ ਇਹ ਵੀ ਗੱਲ ਦੱਸਣਾ ਚਾਹੁੰਦੀ ਹਾਂ ਕਿ ਮੈਂ ਨਾ ਨਾ ਬਾਰਾਂ ਸਾਲਾਂ ਦੇ ਵਿੱਚ ਕਦੀ ਕਿਸੇ ਦੀ ਮੈਰਿਜ 'ਤੇ ਨਹੀਂ ਗਈ। ਜੇ ਗਈ ਵੀ ਆ ਨਾ ਤਾਂ ਇੱਕ ਦੋ ਮਿੰਟ ਸਿਰਫ ਸ਼ਗਨ ਦੇ ਕੇ ਅਤੇ ਵਾਪਸ, ਕਿਉਂਕਿ ਮੈਨੂੰ ਬੜਾ ਡਰ ਲੱਗਣ ਲੱਗ ਪਿਆ ਕਿ ਮੈਂ ਕਿਸੇ ਦੀ ਮੈਰਿਜ 'ਚ ਵੀ ਨਹੀਂ ਜਾਣਾ। ਪਤਾ ਨਹੀਂ ਮਨ 'ਚ ਇੱਕ ਭੈ ਪੈਦਾ ਹੋ ਗਿਆ ਹੈ ਅਤੇ ਕਿਸੇ ਦੇ ਵਿਆਹ ਤੱਕ ਨਹੀਂ ਮੈਂ ਜਾਂਦੀ।
ਜੀ ਜੀ ਸਰ।
ਵੇਖੋ, ਜੇ ਇਸ ਕੇਸ ਦੀ ਗੱਲ ਕਰੀਏ ਤੇ ਜਿਵੇਂ ਭੈਣ ਜੀ ਉਹਨਾਂ ਨੇ ਸਾਰਾ ਕੇਸ ਲੜਿਆ ਹੈ, ਕਿਉਂਕਿ ਇੱਕ ਔਰਤ ਦੇ ਸੰਘਰਸ਼ ਦੀ ਕਹਾਣੀ ਹੈ ਔਰ ਉਸ ਔਰਤ ਦੇ ਸੰਘਰਸ਼ ਦੀ ਕਹਾਣੀ ਹੈ ਜਿਹਨੂੰ ਸਮਾਜ ਸਮਝਦਾ ਏ ਕਿ ਇਹ ਉੱਚੇ ਅਹੁਦਿਆਂ ਤੱਕ ਨਹੀਂ ਪਹੁੰਚ ਸਕਦੀ ਜਾਂ ਅਪਰੋਚ ਨਹੀਂ ਕਰ ਸਕਦੀ।
ਜੀ
ਔਰ ਦੁੱਖ ਦੀ ਗੱਲ ਉਦੋਂ ਹੁੰਦੀ ਹੈ ਜਦੋਂ ਲੋਕਤੰਤਰ 'ਚ ਇਹੋ ਜਿਹੀ ਘਟਨਾ ਹੁੰਦੀ ਆ ਤੇ ਪੁਲਿਸ ਨੂੰ ਐਕਸ਼ਨ ਲੈਣ ਦੀ ਬਜਾਏ ਮਾਨਯੋਗ ਸੁਪਰੀਮ ਕੋਰਟ ਨੂੰ ਦਖਲ ਦੇ ਕੇ ਕਹਿਣਾ ਪੈਂਦਾ ਹੈ ਕਿ ਕੀ ਹੋ ਰਿਹਾ। ਉਦੋਂ ਵੱਡੇ ਦੁੱਖ ਦੀ ਗੱਲ ਕੀ ਹੋਏਗੀ ਕਿ ਇੱਕ ਪੁਲਿਸ, ਇੱਕ ਪ੍ਰਸ਼ਾਸਨ ਆਮ ਬੰਦੇ ਦੀ ਸੁਰੱਖਿਆ ਲਈ ਬਣਿਆ ਹੈ ਔਰ ਜਿਹੜਾ ਉਹਨੂੰ ਕੁੱਟਦਾ ਹੈ ਤੇ ਐਕਸ਼ਨ ਨਹੀਂ ਲੈਂਦਾ।
ਹੂੰ ਬਿਲਕੁਲ
ਔਰ ਫਿਰ ਤੁਸੀਂ ਦੇਖੋ ਵੀ ਜਿਹੜਾ ਇਸ ਕੇਸ ਨੂੰ ਤਿਆਰ ਕੀਤਾ ਗਿਆ, ਉਹ ਵੀ ਪੁਲਿਸ ਨੇ, ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾਇਆ ਕਿ ਕਮਜ਼ੋਰ ਰੱਖ ਕੇ ਕੇਸ ਨੂੰ ਤੇ ਉਹਨਾਂ ਨੂੰ ਕੋਈ ਨਾ ਕੋਈ ਫਾਇਦਾ ਦਿਵਾਇਆ ਜਾਵੇ। ਔਰ ਤੁਸੀਂ ਇਹ ਸੋਚ ਕੇ ਦੇਖੋ ਕਿ ਇੱਕ ਤੇਰਾਂ ਸਾਲ ਦੇ ਲੰਬਾ ਸੰਘਰਸ਼ ਉਹ ਵੀ ਇੱਕ ਔਰਤ ਨੇ ਲੜਿਆ, ਔਰ ਜੇ ਕੋਈ ਉਹਦੇ 'ਚ ਕੋਈ ਪੱਖਪਾਤ ਵਾਲੀ ਗੱਲ ਹੁੰਦੀ ਤੇ ਤੇਰਾਂ ਸਾਲ ਕੋਈ ਇੱਥੋਂ ਤੱਕ ਨਹੀਂ ਪਹੁੰਚ ਸਕਦਾ। ਉਹੀ ਪਹੁੰਚ ਸਕਦਾ ਹੈ ਜਿਹਦੇ ਤੇ ਪੱਲੇ ਕੋਈ ਸੱਚ ਹੋਵੇ। ਔਰ ਇਹ ਜਿਹੜੀ ਸਾਰੀ ਤਾਕਤ ਹੈ, ਜਿਵੇਂ ਕਿ ਭਾਈ ਸਾਹਿਬ ਨੇ ਕਿਹਾ ਹੈ ਕਿ ਬਾਬਾ ਸਾਹਿਬ ਅੰਬੇਦਕਰ ਜੀ ਤੋਂ ਮਿਲਦੀ ਆ, ਕਿਉਂਕਿ ਉਹਨਾਂ ਇੱਕ ਹੀ ਸਿੱਖਿਆ ਦਿੱਤੀ ਸੀ ਕਿ ਕੋਈ ਵੀ ਜਾਤ ਹੋਵੇ ਜਾਂ ਕੁਛ ਵੀ ਹੋਵੇ, ਸੰਵਿਧਾਨ ਉਹਨਾਂ ਇਸ ਹਿਸਾਬ ਨਾਲ ਬਣਾਇਆ ਹੈ ਕਿ ਸੰਵਿਧਾਨ ਔਰ ਕਾਨੂੰਨ ਦਾ ਦਰਵਾਜ਼ਾ ਹਰ ਕੋਈ ਖੜਕਾ ਸਕਦਾ ਹੈ। ਔਰ ਸਭ ਤੋਂ ਵੱਡੀ ਗੱਲ ਤੁਸੀਂ ਇਹ ਦੇਖੋ ਕਿ ਮਾਣਯੋਗ ਹਾਈ ਕੋਰਟ ਦੇ ਹੁਕਮ ਨਾਲ ਸੁਰੱਖਿਆ ਮਿਲੀ ਔਰ ਇਹ ਕਿਹਾ ਗਿਆ ਕਿ ਜਦੋਂ ਤੱਕ ਕੇਸ ਚੱਲਦਾ ਇਹਦੇ ਨਾਲ ਰਹੇਗੀ, ਸਰਕਾਰ ਬਣਦੇ ਵਾਪਸ ਲੈ ਲਈ ਗਈ। ਜੇ ਕੋਈ ਇਸ ਔਰਤ ਨੂੰ, ਇਸ ਲੜਕੀ ਨੂੰ ਲਾਲਚ ਹੁੰਦਾ ਤੇ ਸੁਰੱਖਿਆ ਵਾਪਸ ਲੈਣ ਤੋਂ ਬਾਅਦ ਉਹ ਆਪਦਾ ਕੋਈ ਕੇਸ ਨਵਾਂ ਨਾ ਪਾਉਂਦੇ।
ਬਿਲਕੁਲ।
ਕਿਉਂ? ਕਿਉਂਕਿ ਉਹ ਸਿਰਫ ਲੋਕਾਂ ਦੇ ਆਧਾਰ ਤੇ, ਇੱਕ ਮੀਡੀਆ ਦੇ ਆਧਾਰ ਤੇ, ਕਿਉਂਕਿ ਮੀਡੀਆ ਜਿਹੜਾ ਉਹ ਚੌਥਾ ਪਿੱਲਰ ਹੁੰਦਾ ਹੈ ਜਿਹੜਾ ਡੈਮੋਕ੍ਰੇਸੀ ਦਾ। ਕਿਉਂਕਿ ਅੱਜ ਜੇ ਇਹ ਲੜਾਈ ਆ ਨਾ, ਇਹ ਇਕੱਲੀ ਉਹਨਾਂ ਦੀ ਨਹੀਂ ਹੈਗੀ, ਇਹ ਸਭ ਔਰਤਾਂ ਦੀ ਹੈਗੀ ਆ। ਤੇ ਜੇ ਅੱਜ ਸਖਤ ਸਜ਼ਾ ਹੁੰਦੀ ਆ ਜੋ ਕਿ ਅਸੀਂ ਉਮੀਦ ਕਰਦੇ ਹਾਂ ਕਿ ਹੋਣੀ ਚਾਹੀਦੀ ਹੈ ਸੰਵਿਧਾਨ ਦੇ ਮੁਤਾਬਕ, ਤੇ ਫਿਰ ਇੱਕ ਉਹਨਾਂ ਸਾਰੇ ਲੋਕਾਂ ਲਈ ਇੱਕ ਸਬਕ ਹੋਏਗਾ ਜਿਹੜੇ ਆਪਣੇ ਆਪ ਨੂੰ ਕਾਨੂੰਨ ਤੋਂ ਉੱਤੇ ਸਮਝਦੇ ਆ, ਜਿਹੜੇ ਆਪਣੇ ਆਪ ਨੂੰ ਸਮਝਦੇ ਆ ਕਿ ਅਸੀਂ ਪਾਵਰ 'ਚ ਆ ਗਏ ਹਾਂ ਤੇ ਹੁਣ ਸਾਡਾ ਕਾਨੂੰਨ ਕੁਛ ਨਹੀਂ ਵਿਗਾੜ ਸਕਦਾ। ਇਹ ਸਭ ਉਹਨਾਂ ਲੋਕਾਂ ਲਈ ਸਬ ਸਬਕ ਹੋਏਗਾ। ਔਰ ਮੈਂ ਇਸ ਗੱਲੋਂ ਇਹਨਾਂ ਨੂੰ ਸ਼ਾਬਾਸ਼ੀ ਵੀ ਦੇਣਾ ਹੈ ਕਿ ਜਿਨ੍ਹਾਂ ਨੇ ਇੱਥੋਂ ਤੱਕ ਲੜਾਈ ਲੈ ਕੇ ਆਂਦੀ, ਨਹੀਂ ਤੇ ਇਹ ਲੜਾਈਆਂ ਅੱਧ 'ਚ ਹੀ ਰੁਕ ਜਾਂਦੀਆਂ ਨੇ। ਤੁਸੀਂ ਵੀ ਰੋਜ਼ ਦੇਖਦੇ ਹੋ ਕਿੰਨੀਆਂ ਕੁ ਲੜਾਈਆਂ ਸਿਰੇ ਚੜ੍ਹਦੀਆਂ ਨੇ। ਜੇ ਹੱਕ ਤੇ ਸੱਚ ਦੀ ਲੜਾਈ ਆ ਤਾਂ ਹੀ ਤੇਰਾਂ ਸਾਲ ਤੱਕ ਇੱਥੇ ਆਈ ਆ। ਸੋ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਨਿਆਂ ਮਿਲੇਗਾ। ਔਰ ਜੋ ਭਾਈ ਸਾਹਿਬ ਨੇ ਬੇਨਤੀ ਕੀਤੀ ਉਹ ਸਮਰਥਕਾਂ ਨੂੰ, ਵੇਖੋ ਅੱਜ ਵੀ ਪ੍ਰਸ਼ਾਸਨ ਦੀ ਇਹ ਗਲਤੀ ਹੈ, ਕਿਉਂਕਿ ਗੈਰ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਉੱਥੇ ਸਮਰਥਕ ਨਹੀਂ ਸੀ ਪਹੁੰਚਣੇ ਚਾਹੀਦੇ ਅਦਾਲਤੀ ਕੰਪਲੈਕਸ ਤੱਕ। ਜੇ ਪਹੁੰਚਦੇ ਆ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਢਿੱਲ ਆ, ਉਹ ਕਿਉਂ ਪਹੁੰਚੇ? ਕਿਉਂਕਿ ਜਦੋਂ ਉਹਨਾਂ ਨੂੰ ਤੇ ਲਿਆਂਦਾ ਕਸਟਡੀ ਚੋਂ, ਇਹਨਾਂ ਨੂੰ ਉਹਨਾਂ ਨੂੰ ਦੂਰ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ, ਕਿਉਂਕਿ ਦੇਖੋ ਇਹ ਸੁਰੱਖਿਆ ਦਾ ਮੁੱਦਾ, ਕਿਉਂਕਿ ਜਦੋਂ ਹੁਕਮ ਹੁੰਦਾ ਹੈ ਉਦੋਂ ਬਾਅਦ ਕੋਈ ਵੀ ਜੇ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਉਹਦਾ ਜ਼ਿੰਮੇਵਾਰ ਫਿਰ ਪ੍ਰਸ਼ਾਸਨ ਹੋਏਗਾ, ਕਿਉਂਕਿ ਉਹਨਾਂ ਨੇ ਕਿਉਂ ਉਹਨਾਂ ਨੂੰ ਇਕੱਠੇ ਹੋਣ ਦਿੱਤਾ, ਕਿਸੇ ਨੂੰ ਵਾਰਨਿੰਗ ਨਹੀਂ ਦਿੱਤੀ। ਸੋ ਮੈਂ ਇਹ ਉਮੀਦ ਕਰਦਾ ਹਾਂ ਕਿਉਂਕਿ ਧਵਨ ਜੀ ਬਹੁਤ ਵਧੀਆ ਉਹਨਾਂ ਨੇ ਕੇਸ ਲੜਿਆ, ਜਿੱਥੇ ਲੋੜ ਸੀ ਅਸੀਂ ਸਾਰੇ ਡਿਸਕਸ ਕਰਦੇ ਰਹੇ, ਕਿਉਂਕਿ ਵੇਖੋ ਕੇਸ ਆਉਂਦੇ ਜਾਂਦੇ ਰਹਿੰਦੇ ਆ, ਰੋਜ਼ ਬਹੁਤ ਕੇਸ ਆਉਂਦੇ ਬਹੁਤ ਜਾਂਦੇ ਆ। ਇਹੋ ਜਿਹਾ ਕੇਸ ਕਿਤੇ ਸਦੀ 'ਚ ਇੱਕ ਆਉਂਦਾ ਹੈ ਜਿਹੜਾ ਸੱਚ ਕਰਕੇ ਆਉਂਦਾ, ਜਿਹੜਾ ਸੱਚ ਕਰਕੇ ਲੜਿਆ ਜਾਂਦਾ ਔਰ ਸੱਚ ਨੂੰ ਨਿਆਂ ਦਿਵਾਉਣ ਲਈ ਲੜਿਆ ਜਾਂਦਾ ਹੈ, ਕਿਉਂਕਿ ਕੇਸ ਹੋਣੇ ਜਾਂ ਨਾ ਹੋਣੇ ਇਹ ਤੇ ਰੂਟੀਨ ਮੈਟਰ ਆ, ਪਰ ਇਸ ਕੇਸ ਨੂੰ ਵੇਖ ਕੇ ਸਾਨੂੰ ਸ਼ੁਰੂ ਤੋਂ ਹੀ ਲੱਗਦਾ ਸੀ ਕਿ ਇਹਦੇ 'ਚ ਸੱਚਾਈ ਆ ਔਰ ਸੱਚਾਈ ਦੀ ਇੱਕ ਜਿੱਤ ਹੋਏਗੀ, ਔਰ ਜੋ ਸੰਵਿਧਾਨ ਕਹਿੰਦਾ ਸੱਤਿਆਮੇਵ ਜੈਤੇ, ਸੱਚ ਦੀ ਜਿੱਤ ਹੋਏਗੀ ਤੇ ਸੱਚ ਦੀ ਹੋਏਗੀ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਉਹਨਾਂ ਦੇ ਵਕੀਲ ਸਾਹਿਬਾਨਾਂ ਦੇ ਨਾਲ, ਤੁਸੀਂ ਸਾਰੀ ਸੁਣੀ ਹੈ। ਤਾਂ ਉਮੀਦ ਕਰਦੇ ਹਾਂ ਕਿ ਅੱਜ ਉਦਾਹਰਨ ਇੱਕ ਬਹੁਤ ਵੱਡੀ ਸੈੱਟ ਹੋਣ ਜਾ ਰਹੀ ਹੈ, ਜਿਹੜੀ ਕਿ ਅੱਗੇ ਤੋਂ ਕੋਈ ਇਹ ਨਾ ਸਮਝੇਗਾ ਕਿ ਕਿਸੇ ਗਰੀਬ ਤੇ ਜ਼ੁਲਮ ਕਰਕੇ ਮੈਂ ਬਚ ਜਾਵਾਂਗਾ, ਚਾਹੇ ਉਹ ਕਿਸੇ ਵੀ ਅਹੁਦੇ ਤੇ ਹੋਵੇ।